ਭਾਈ ਸਾਹਿਬ, ਦੋ ਬੰਦੇ ਤਾਂ ਉਹਨਾਂ ਨੇ ਆਪਣੇ ਮਾਰਤੇ ਤੇ ਇੱਕ ਤੁਹਾਡਾ ਬੰਦਾ ਜ਼ਖਮੀ ਕਰਤਾ, ਤੇ ਪੁਲਿਸ ਉੱਤੇ ਕੀ ਕਰਦੀ ਸੀ? ਅਖੰਡ ਪਾਠ ਤਾਂ ਖੁੱਲਿਆ ਨਹੀਂ ਸੀ ਵੀ ਰੌਲ ਲਾਈ ਜਾਂਦੀ ਹੈ ਪੁਲਿਸ। ਉਹ ਅਲਰਟ ਕਿਉਂ ਨਹੀਂ ਸੀ? ਦੋ ਅਫਸਰਾਂ ਦੇ ਨਾਲ ਘੱਟੋ ਘੱਟ ਜਿਹੜੇ ਹੈ ਬਾਰਾਂ ਪੰਦਰਾਂ ਬੰਦੇ ਹੋਣਗੇ, ਤੇ ਜੇ ਬਾਰਾਂ ਪੰਦਰਾਂ ਬੰਦੇ ਉੱਥੇ ਹੈ ਤੇ ਉੱਥੇ ਤੁਹਾਨੂੰ ਤਿੰਨ ਬੰਦੇ ਤੁਹਾਡੇ ਗੋਲੀਆਂ ਮਾਰ ਕੇ ਭੱਜ ਗਏ, ਕਿ ਤੁਹਾਡਾ ਬੰਦਾ ਉਹਨਾਂ ਨੇ ਜ਼ਖਮੀ ਕਰਤਾ ਤੇ ਦੋ ਆਪਦੇ ਮਾਰ ਲਏ। ਕਿੱਡੀ ਅਸੋਹਣੀ ਗੱਲ ਹੈ। ਜਿਹੜੀ ਐਫ ਆਈ ਆਰ ਕੱਟੀ ਹੈ, ਐਫ ਆਈ ਆਰ ਕੁਝ ਹੋਰ ਹੈ, ਹਰਮਨਵੀਰ ਸਿੰਘ ਜਿਹੜਾ ਬੋਲਦੇ ਆ ਉਹ ਹੋਰ ਹੈ। ਤੁਸੀਂ ਇਸ ਗੱਲ ਨੂੰ ਕਿਵੇਂ ਝੁਠਲਾ ਦਿਓਗੇ ਕਿ ਇਹ ਆਵਾਜ਼ ਜਿਹੜੀ ਹੈਗੀ ਇਹ ਡੀਆਈਜੀ ਦੀ ਨਹੀਂ? ਤੇ ਐਫ ਆਈ ਆਰ ਕਹਿੰਦੀ ਹੈ ਕਿ ਉਹ ਇਨਕਾਊਂਟਰ ਨਹੀਂ, ਉਹ ਤਾਂ ਉਹਨਾਂ ਦੇ ਆਪਣੇ ਬੰਦਿਆਂ ਤੋਂ ਮਾਰਿਆ ਗਿਆ। ਡੀਆਈਜੀ ਸਾਹਿਬ ਕਹਿੰਦੇ ਕਿ ਹਾਂ, ਗੋਲੀਆਂ ਜਿਹੜੀਆਂ ਦੋਨਾਂ ਪਾਸੇ ਤੋਂ ਵੱਜੀਆਂ, ਕ੍ਰਾਸ ਫਾਇਰਿੰਗ ਹੋਈ ਹੈ, ਇੱਕ ਪਾਸੇ ਕ੍ਰਾਸ ਫਾਇਰਿੰਗ, ਇੱਕ ਪਾਸੇ ਜਿਹੜੇ ਹੈਗੇ ਉਹਨਾਂ ਨੇ ਜਿਹੜੇ ਗੈਂਗਸਟਰਾਂ ਨੇ ਉਹਨਾਂ ਨੂੰ ਮਾਰਤਾ। ਅਰਪਿਤ ਸ਼ੁਕਲਾ ਸਾਹਿਬ ਇੱਕ ਪ੍ਰੈਸ ਕਾਨਫਰੰਸ ਕਰਦੇ ਹੈ, ਪ੍ਰੈਸ ਨੂੰ ਟਾਈਮ ਦਿੱਤਾ ਜਾਂਦਾ ਸਾਢੇ ਤਿੰਨ ਵਜੇ ਦਾ। ਅਬੋਹਰ ਦੇ ਵਿੱਚ ਵੀ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰਾਂਗੇ। ਫਿਰ ਨਾਲ ਦੀ ਨਾਲ ਸੁਨੇਹਾ ਭੇਜ ਦਿੱਤਾ ਜਾਂਦਾ, ਨਹੀਂ ਅੱਧਾ ਘੰਟਾ ਪਹਿਲਾਂ ਆ ਜਾਓ, ਸਾਢੇ ਤਿੰਨ ਦੀ ਬਜਾਏ ਤਿੰਨ ਵਜੇ ਆ ਜਾਓ। ਤਿੰਨ ਵਜੇ ਜਾਂਦੇ ਉੱਥੇ, ਉਹ ਕਹਿੰਦੇ ਜੀ ਦੋ ਬੰਦੇ ਫੜ ਲਏ ਸੀ, ਪੁੱਛਗਿੱਛ ਕਰ ਰਹੇ ਹਾਂ, ਬੜਾ ਕੁਛ ਨਿਕਲੂਗਾ, ਦੱਸਾਂਗੇ ਤੁਹਾਨੂੰ। ਤੇ ਚਾਰ ਵਜੇ ਖਬਰ ਆ ਜਾਂਦੀ ਹੈ ਕਿ ਉਹਨਾਂ ਦਾ ਤਾਂ ਐਨਕਾਊਂਟਰ ਹੋ ਗਿਆ, ਉਹ ਮਾਰੇ ਗਏ। ਜਿਹੜੇ ਤਿੰਨ ਬੰਦੇ ਉਹਨੂੰ ਗੋਲੀਆਂ ਮਾਰਨ ਵਾਲੇ ਹੈ, ਉਹਨਾਂ ਤਿੰਨਾਂ ਦੇ ਵਿੱਚ ਇਹ ਹੈ, ਜਦੋਂ ਉਹਨਾਂ ਨੇ ਕਤਲ ਕਰਤਾ, ਸ਼ੂਟਰਾਂ ਨੇ ਸ਼ੂਟ ਕਰਤਾ ਤੇ ਸ਼ੂਟਰਾਂ ਨੂੰ ਲੈ ਕੇ ਆਉਂਦੇ, ਪੁਲਿਸ ਦਾ ਦਾਅਵਾ ਵੀ ਕਿ ਡੀਲ ਦੇ ਉੱਪਰ ਇਹ ਸੀ, ਲੇਕਿਨ ਉਹਨਾਂ ਨੇ ਕਤਲ ਨਹੀਂ ਸੀ ਕੀਤਾ। ਵੈਸੇ ਵੀ ਜੇ ਆਪਾਂ ਦੇਖੀਏ, ਜੇ ਤੁਸੀਂ ਬੰਦਿਆਂ ਨੂੰ ਫੜ ਲਿਆ, ਫੜਨ ਤੋਂ ਬਾਅਦ ਮੁਕਾਬਲੇ ਵਾਲੀ ਗੱਲ ਬਣਦੀ ਨਹੀਂ। ਔਰ ਇਸ ਕੇਸ ਦੇ ਵਿੱਚ ਤਾਂ ਮੈਨੂੰ ਲੱਗਦੀ ਹੈ ਕਿ ਪੁਲਿਸ ਆਪਣੇ ਆਪ ਹੀ ਫਸ ਗਈ। ਪ੍ਰੈਸ਼ਰ ਇੰਨਾ ਜ਼ਿਆਦਾ ਸੀ, ਤਿੰਨ ਜਿਹੜੇ ਹੈਗੇ ਆ ਨੈਸ਼ਨਲ ਪਾਰਟੀਆਂ ਦੇ ਪ੍ਰਧਾਨ ਉੱਥੇ ਪਹੁੰਚ ਗਏ। ਅਪਰ ਮਿਡਲ ਕਲਾਸ ਦੇ ਵਿੱਚ ਜਿਹੜਾ ਪ੍ਰੋਟੈਸਟ ਸੀ, ਉਹਨਾਂ ਦੇ ਵਿੱਚ ਜਿਹੜਾ ਜੋਸ਼ ਸੀ, ਉਹ ਏਜੰਸੀਆਂ ਦੀ ਸਾਰੀ ਗੱਲ ਚੰਡੀਗੜ੍ਹ ਪਹੁੰਚਦੀ ਰਹੀ ਹੈ, ਉਹਨੇ ਹਿਲਾ ਕੇ ਰੱਖਤਾ ਸਾਰਾ ਕੁਝ। ਅਮਨ ਅਰੋੜਾ ਜਿਹੜੇ ਸਟੇਟ ਪ੍ਰੈਜ਼ੀਡੈਂਟ ਆ ਆਮ ਆਦਮੀ ਪਾਰਟੀ ਦੀ, ਰਿਸ਼ਤੇਦਾਰੀ ਉਹਨਾਂ ਦੀ ਵੀ ਅਬੋਹਰ ਹੈ, ਔਰ ਅਗਲੀ ਗੱਲ ਡੀਜੀਪੀ ਸਾਹਿਬ ਦੀ ਰਿਸ਼ਤੇਦਾਰੀ ਵੀ ਅਬੋਹਰ ਹੈ, ਤੇ ਉਹ ਰਿਸ਼ਤੇਦਾਰਾਂ ਰਾਹੀਂ ਵੀ ਇਨਫੋਰਮੇਸ਼ਨ ਮਿਲਦੀ ਹੈ ਵੀ ਆਹ ਕੀ ਹੋ ਗਿਆ। ਵਾਧਾ ਕੀ ਹੈ, ਪੰਜਾਬ ਪੁਲਿਸ ਸਟੇਟ ਬਣ ਚੁੱਕੇ। ਪੁਲਿਸ ਸਟੇਟ ਕੀ ਹੁੰਦੀ ਹੈ? ਜਦੋਂ ਪੁਲਿਸ ਦੀ ਚੱਲਦੀ ਹੈ, ਕਾਨੂੰਨ ਬੌਣਾ ਪੈ ਜਾਂਦਾ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਫਿਰ ਇਹ ਪੰਜਾਬ ਦੇ ਲਈ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਭਵਿੱਖ ਦੇ ਲਈ ਨੁਕਸਾਨਦਾਇਕ ਆ?
ਬਹੁਤ ਖਤਰਨਾਕ ਸਾਬਤ ਹੋਊ। ਪੰਜਾਬ ਪਹਿਲਾਂ ਬੜਾ ਖਮਿਆਜਾ ਭੁਗਤ ਚੁੱਕਿਆ ਹੈ। ਜਦੋਂ ਪੁਲਿਸ ਸਟੇਟ ਆਪਣੇ ਰੰਗ ਦੇ ਵਿੱਚ ਆ ਗਈ ਸੀ, ਪੂਰੀ ਆ ਗਈ ਸੀ, ਉਦੋਂ ਬਗਾਵਤਾਂ ਹੁੰਦੀਆਂ, ਉਦੋਂ ਬਾਗੀ ਪੈਦਾ ਹੁੰਦੇ ਆ, ਉਦੋਂ ਜਿਹੜੇ ਹੈਗੇ ਹਿਊਮਨ ਬੰਬ ਪੈਦਾ ਹੁੰਦੇ ਆ।
ਅਬੋਹਰ ਦੇ ਵਪਾਰੀ ਸੰਜੇ ਵਰਮਾ ਦਾ ਕਤਲ ਹੁੰਦਾ ਆ ਤਾਂ ਉਸ ਕਤਲ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਹਲਚਲ ਜਿਹੜੀ ਆ ਉਹ ਮਚ- ਉਹ ਮਚ ਜਾਂਦੀ ਆ, ਜਾਂ ਇਹ ਕਹੀਏ ਕਿ ਦੇਸ਼ ਭਰ ਦੇ ਵਿੱਚ ਹਲਚਲ ਜਿਹੜੀ ਆ ਉਹ ਮਚਦੀ ਆ। ਤੇ ਮੌਜੂਦਾ ਸਰਕਾਰ ਦੇ ਉੱਪਰ ਸਵਾਲ ਇਹ ਖੜੇ ਹੁੰਦੇ ਨੇ ਕਿ ਜੋ ਇਨਸਾਨ ਪੰਜ ਸੌ ਤੋਂ ਸੱਤ ਸੌ ਬੰਦੇ ਨੂੰ ਰੁਜ਼ਗਾਰ ਦਿੰਦਾ ਆ, ਜੇਕਰ ਉਹ ਸੇਫ ਨਹੀਂ ਆ, ਦਿਨ ਦਿਹਾੜੇ ਗੋਲੀਆਂ ਜਿਹੜੀਆਂ ਨੇ ਚੱਲਦੀਆਂ ਨੇ, ਤਾਂ ਫਿਰ ਹੋਰ ਕੌਣ ਪੰਜਾਬ ਦੇ ਵਿੱਚ ਸੁਰੱਖਿਅਤ ਆ, ਸੇਫ ਹੈ? ਉਸ ਤੋਂ ਬਾਅਦ ਜਿਹੜੇ ਹੈਗੇ ਨੇ ਮੁਲਜ਼ਮ ਦੋ ਫੜੇ ਜਾਂਦੇ ਨੇ, ਦੋ ਮੁਲਜ਼ਮ ਫੜੇ ਜਾਂਦੇ ਨੇ ਤੇ ਉਹਨਾਂ ਦੋਹਾਂ ਮੁਲਜ਼ਮਾਂ ਦਾ ਐਨਕਾਊਂਟਰ ਜਿਹੜਾ ਕੀਤਾ ਜਾਂਦਾ। ਇਸ ਗੱਲ ਦਾ ਦਾਅਵਾ ਪੁਲਿਸ ਦੇ ਵੱਲੋਂ ਵੀ ਕੀਤਾ ਜਾਂਦਾ ਤੇ ਇਸ ਗੱਲ ਦਾ ਦਾਅਵਾ ਪੰਜਾਬ ਸਰਕਾਰ ਦੇ ਵੱਲੋਂ ਵੀ ਕੀਤਾ ਜਾਂਦਾ ਆ। ਪਰ ਉਸ ਤੋਂ ਬਾਅਦ ਇੱਕ ਅਖਬਾਰ ਦੀ ਰਿਪੋਰਟ ਜਿਹੜੀ ਆਉਂਦੀ ਹੈ, ਜਿਹਦੇ ਵਿੱਚ ਐਫ ਆਈ ਆਰ ਦੇ ਵਿੱਚ ਜੈਸਾ ਕੁਝ ਪੇਸ਼ ਕੀਤਾ, ਉਸ ਦੇ ਆਧਾਰ ਤੇ ਇਹ ਕਿਹਾ ਗਿਆ ਕਿ ਜਿਸ ਵੇਲੇ ਅਸੀਂ ਪੁਲਿਸ ਦੇ ਨਾਲ ਇਹ ਦੋ ਮੁਲਜ਼ਮ ਜੋ ਫੜੇ ਹੋਏ ਸੀ, ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ, ਉਹ ਜਾਂਦੇ ਨੇ ਤਾਂ ਉਸੇ ਵੇਲੇ ਉਹਨਾਂ ਦੇ ਹੀ ਦੋ ਸਾਥੀ ਉੱਥੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਗੋਲੀਬਾਰੀ ਦੇ ਵਿੱਚ ਜਿਹੜੇ ਨੇ ਜੋ ਮੁੱਠਭੇੜ ਹੁੰਦਾ, ਉਸ ਦੇ ਵਿੱਚ ਇਹ ਦੋਨੋਂ ਮੁਲਜ਼ਮ ਜਿਹੜੇ ਆ ਉਹ ਮਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਨਾਲ ਹੀ ਨਾਲ ਪੰਜਾਬ ਸਰਕਾਰ ਤੇ ਵੱਡੇ ਸਵਾਲ ਖੜੇ ਹੋਏ, ਵਿਰੋਧੀ ਧਿਰਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਗਿਆ। ਇਸ ਪੂਰੇ ਐਪੀਸੋਡ ਤੇ, ਪੂਰੇ ਵਰਤਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਢਿੱਲੋਂ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ rmb television ਤੇ।
ਸ਼ੁਕਰੀਆ ਜੀ।
ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇਸ ਵਰਤਾਰੇ ਨੂੰ? ਇੱਕ ਕੱਪੜਾ ਵਪਾਰੀ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਸਰਕਾਰ ਤੇ ਪੁਲਿਸ ਤੇ ਪ੍ਰੈਸ਼ਰ ਬਣਦਾ ਆ, ਦੋ ਮੁਲਜ਼ਮਾਂ ਨੂੰ ਫੜਿਆ ਜਾਂਦਾ ਹੈ, ਫੜਨ ਤੋਂ ਬਾਅਦ ਉਸ ਤੋਂ ਬਾਅਦ ਐਨਕਾਊਂਟਰ ਦੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੋਹਾਂ ਦਾ ਐਨਕਾਊਂਟਰ ਜਿਹੜਾ ਹੋ ਗਿਆ ਕਿਉਂਕਿ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਜਾਂ ਹੋਰ ਵੱਖੋ ਵੱਖ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਪਰ ਉਸ ਤੋਂ ਬਾਅਦ ਰਿਪੋਰਟ ਕੁਝ ਹੋਰ ਕਹਿੰਦੀ ਹੈ। ਮਤਲਬ ਤਾਂ ਜਿਵੇਂ ਕਹਿ ਦਈਏ ਕਿ ਕਹਾਣੀ ਉਲਝੀ ਉਲਝੀ ਜਾਂਦੀ ਹੈ, ਆਏ ਦਿਨ ਜਦੋਂ ਨਵਾਂ ਦਿਨ ਚੜ੍ਹਦਾ ਹੈ ਉਲਝੀ ਜਾਂਦੀ ਹੈ। ਕਿਵੇਂ ਦੇਖਦੇ ਹੋ ਸਾਰੇ ਵਰਤਾਰੇ ਨੂੰ, ਕਿਵੇਂ ਸ਼ੁਰੂ ਹੁੰਦਾ ਹੈ, ਕੈਸੇ ਐਸਾ ਕੁਝ ਕਿਉਂ ਉਲਝ ਰਿਹਾ ਇਹ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਸੰਜੇ ਵਰਮਾ ਨਾਂ ਦਾ ਸ਼ਖਸ ਹੈ, ਉਹ ਡਿਜ਼ਾਈਨਰ ਵੀ ਸੀ ਤੇ ਵਪਾਰੀ ਵੀ ਸੀ।
ਹੂੰ ਜੀ।
ਉਸ ਬੰਦੇ ਦੀ ਜੇ ਆਪਾਂ ਦੇਖੀਏ ਸ਼ਨਾਖਤ, ਕੱਲੀ ਫਾਜ਼ਿਲਕਾ ਤੱਕ ਨਹੀਂ ਸੀ, ਕੱਲੀ ਅਬੋਹਰ ਤੱਕ ਨਹੀਂ, ਪੰਜਾਬ ਤੱਕ ਨਹੀਂ, ਉਹਦੀ ਇੰਟਰਨੈਸ਼ਨਲ ਸ਼ਨਾਖਤ ਸੀ।
ਹੂੰ ਹੂੰ
ਕਾਰਨ ਉਹਦਾ ਇਹ ਹੈ ਕਿ ਜਿਹੜੇ ਉਹ ਕੱਪੜੇ ਤਿਆਰ ਕਰਦਾ ਸੀ, ਕੁੜਤੇ ਪਜਾਮੇ ਤੇ ਸੂਟ,
ਜੀ,
ਜਿਹਨੂੰ ਆਪਾਂ ਕੋਟ ਪੈਂਟ ਕਹਿ ਦਿੰਦੇ ਹਾਂ, ਉਹਦੇ ਵਿੱਚ ਇੰਨੀ ਜ਼ਿਆਦਾ ਮੁਹਾਰਤ ਸੀ ਕਿ ਉਹਦੇ ਕੋਲ ਬਹੁਤ ਵੱਡੇ ਵੱਡੇ ਲੋਕ ਆਉਂਦੇ ਸੀ।
ਹੂੰ ਹੂੰ
ਉਹਦੇ ਕੋਲ ਕਲਾਕਾਰ ਵੀ ਆਉਂਦੇ ਉਹਨਾਂ ਕੋਲੋਂ ਕੱਪੜੇ ਬਣਵਾਉਣ ਵਾਸਤੇ, ਉੱਥੇ ਪੋਲੀਟੀਕਲ ਬੰਦੇ ਵੀ ਆਉਂਦੇ, ਉੱਥੇ ਸਿਵਲ ਅਫਸਰ ਵੀ ਆਉਂਦੇ ਤੇ ਜੁਡੀਸ਼ੀਅਲ ਅਫਸਰ ਵੀ ਆਉਂਦੇ ਸੀ।
ਬਿਲਕੁਲ। ਹੂੰ ਹੂੰ
ਬੰਦੇ ਦਾ ਨਾਮ ਬਹੁਤ ਵੱਡਾ ਸੀ। ਮੈਨੂੰ ਜਿਹੜੀ ਸਭ ਤੋਂ ਪਹਿਲੀ ਇਹ ਖਬਰ ਮਿਲਦੀ ਹੈ, ਮੈਂ ਚੰਡੀਗੜ੍ਹ ਸੀ ਉਸ ਦਿਨ, ਸੋਮਵਾਰ ਦਾ ਦਿਨ ਸੀ।
ਹੂੰ
ਚੰਡੀਗੜ੍ਹ ਮੈਨੂੰ ਕੋਈ ਸਾਢੇ ਕੁ ਦਸ ਵਜੇ ਕਾਲ ਆਉਂਦੀ ਹੈ, ਮੇਰੇ ਦੋਸਤ ਹੈ, ਮਿੱਤਰ ਹੈ, ਉੱਥੇ ਆਪਣੇ ਜਲਾਲਾਬਾਦ ਤੋਂ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਕਹਾਣੀ ਆ ਹੋ ਗਈ, ਗੁਰਪ੍ਰੀਤ ਸਿੰਘ ਉਹਨਾਂ ਦਾ ਨਾਂ ਹੈ, ਇਹ ਕਹਾਣੀ ਆ ਹੋ ਗਈ।
ਹੂੰ ਹੂੰ ਹੂੰ
ਮੈਂ ਕੀ ਹੈ? ਕਹਿੰਦੇ ਜੀ ਬੰਦੇ ਬਹੁਤ ਵੱਡੇ ਹੈ, ਹਾਹਾਕਾਰ ਮਚ ਗਈ ਹੈ ਸ਼ਹਿਰ ਦੇ ਵਿੱਚ।
ਹੂੰ
ਮੈਂ ਕਿਹਾ ਸਥਿਤੀ ਕੀ ਹੈ? ਕਹਿੰਦੇ ਵੀ ਡੈੱਡ ਬੋਡੀ, ਮਤਲਬ ਅਜੇ ਬੋਡੀ ਉਹਨਾਂ ਦੀ ਪਈ ਹੈ ਤੇ ਹਸਪੀਟਲ ਲੈ ਕੇ ਚੱਲੇ ਹੈ। ਮੈਂ ਕਿਹਾ ਯਾਰ ਬਹੁਤ ਮਾੜੀ ਗੱਲ ਹੋਈ, ਇਹ ਤਾਂ ਐਡਾ ਵੱਡਾ ਕਾਂਡ ਹੋ ਗਿਆ। ਤੇ ਦੇਖਦੇ ਹੀ ਦੇਖਦੇ ਸਮਝ ਲਓ ਸ਼ਾਮ ਹੋਣ ਵੇਲੇ ਤੱਕ ਸਾਰੇ ਪੰਜਾਬ ਦੇ ਵਿੱਚ ਤਹਿਲਕਾ ਮਚ ਗਿਆ ਸੀ। ਅਹਿਮੀਅਤ ਉਹਨਾਂ ਲੋਕਾਂ ਦੀ ਕਿੰਨੀ ਕੁ ਹੈ, ਅੰਦਾਜ਼ਾ ਇਸ ਗੱਲ ਦਾ ਲਾਇਆ ਜਾ ਸਕਦਾ ਕਿ ਹਾਕਮ ਪਾਰਟੀ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ ਮਿਸਟਰ ਅਮਨ ਅਰੋੜਾ, ਉਹ ਚੰਡੀਗੜ੍ਹ ਤੋਂ ਇਮੀਡੀਏਟ ਰਸ਼ ਕਰਦੇ ਹੈ
ਹੂੰ ਜੀ ਹੂੰ ਅਬ ਹੋਰ ਹੂੰ
ਅਬੋਹਰ ਨੂੰ। ਇਸੇ ਸਮੇਂ ਦੌਰਾਨ ਜਿਹੜੇ ਹੈਗੇ ਆ, ਕਿਉਂਕਿ ਸੁਨੀਲ ਜਾਖੜ ਤਾਂ ਰਹਿਣ ਵਾਲੇ ਉੱਥੇ ਦੇ ਹੈ, ਬੀਜੇਪੀ ਦੇ ਪ੍ਰੈਜ਼ੀਡੈਂਟ ਆ, ਉਹ ਵੀ ਪਹੁੰਚ ਜਾਂਦੇ ਹੈ।
ਹੂੰ
ਤੇ ਸ਼ਾਮ ਹੁੰਦਿਆਂ ਹੁੰਦਿਆਂ ਰਾਜਾ ਵੜਿੰਗ ਜਿਹੜੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਆ, ਉਹ ਵੀ ਪਹੁੰਚ ਜਾਂਦੇ ਆ। ਅੰਦਾਜ਼ਾ ਲਾਓ ਕਿ ਤਿੰਨ ਨੈਸ਼ਨਲ ਪਾਰਟੀਆਂ ਦੇ ਲੀਡਰ ਜਿਹੜੇ ਉਹਨਾਂ ਦੇ ਕੌਮੀ ਜਿਹਨਾਂ ਦੇ ਸੂਬਾਈ ਪ੍ਰਧਾਨ ਆ, ਉੱਥੇ ਪਹੁੰਚ ਜਾਣ ਤੇ ਉਹਨਾਂ ਦੀ ਅਹਿਮੀਅਤ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ।
ਹੂੰ
ਇਸੇ ਗੱਲ ਨੇ ਮੇਰਾ ਖਿਆਲ ਹੈ ਖਲਬਲੀ ਪੈਦਾ ਕਰਤੀ ਸਰਕਾਰ ਦੇ ਵਿੱਚ, ਕਿਉਂਕਿ ਅੱਜ ਜਿਵੇਂ ਤੁਸੀਂ ਦੇਖਿਆ, ਅੱਜ ਵੀ ਸੈਸ਼ਨ ਹੋ ਰਿਹਾ ਤੇ ਕੱਲ੍ਹ ਸੈਸ਼ਨ ਸ਼ੁਰੂ ਹੋਣਾ ਸੀ, ਜਿਹਦਾ ਐਲਾਨ ਪਹਿਲਾਂ ਹੋ ਚੁੱਕਿਆ ਸੀ।
ਹੂੰ ਬਿਲਕੁਲ।
ਸਰਕਾਰ ਨੂੰ ਇਸ ਗੱਲ ਦਾ ਪਤਾ ਸੀ ਕਿ ਸੈਸ਼ਨ ਦੇ ਵਿੱਚ ਆਪੋਜੀਸ਼ਨ ਪਾਰਟੀ ਨੇ ਇਸ ਮਾਮਲੇ ਨੂੰ ਚੁੱਕਣਾ ਹੈ।
ਹੂੰ
ਹਾਲਾਂਕਿ ਆਪੋਜੀਸ਼ਨ ਕਮਜ਼ੋਰ ਹੈ, ਕਮਜ਼ੋਰ ਦੀ ਜੇ ਆਪਾਂ ਦੇਖੀਏ, ਅਕਾਲੀ ਦਲ ਦੇ ਕੋਲੇ ਤਿੰਨ ਐਮਪੀ ਐਮਐਲਏ ਸੀ, ਤਿੰਨਾਂ ਦੇ ਵਿੱਚੋਂ ਇੱਕ ਉਹਨਾਂ ਦੇ ਨਾਲ ਰਲ ਗਿਆ, ਇੱਕ ਰੁੱਸਿਆ ਬੈਠਾ ਹੈ, ਇੱਕ ਬੀਬੀ ਗਨੀਵ ਕੌਰ ਰਹਿ ਗਈ, ਉਹਦੇ ਘਰ ਵਾਲਾ ਫਸਿਆ ਪਿਆ, ਉਹ ਸਮਝ ਲਓ ਵੀ ਅਕਾਲੀ ਦਲ ਤਾਂ ਜ਼ੀਰੋ ਹੀ ਹੈ।
ਜੀ। ਹੂੰ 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 ਹੂੰ
ਆਮ ਆਦਮੀ ਪਾਰਟੀ ਰੂਲਿੰਗ ਪਾਰਟੀ ਹੈ, ਉਹਨਾਂ ਨੇ ਤਾਂ ਆਪਣੇ ਆਪ ਨੂੰ ਡਿਫੈਂਡ ਕਰਨਾ ਹੈ। ਦੂਜੇ ਪਾਸੇ ਆਪਾਂ ਦੇਖੀਏ, ਭਾਰਤੀ ਜਨਤਾ ਪਾਰਟੀ ਦੇ ਦੋ ਹੈ, ਕਾਂਗਰਸ ਦੇ ਅਠਾਰਾਂ ਅਠਾਰਾਂ ਦੇ ਵਿੱਚੋਂ ਦੋ ਤਾਂ ਪਾਸੇ ਬੈਠੇ ਹੈ।
ਹੂੰ ਹੂੰ
ਸੁਨੀਲ ਜਾਖੜ ਦਾ ਭਤੀਜਾ, ਉਹਨੂੰ ਉਹਨਾਂ ਨੇ ਸਸਪੈਂਡ ਕੀਤਾ ਹੋਇਆ ਸੰਦੀਪ ਨੂੰ।
ਬਿਲਕੁਲ,
ਇਸੇ ਤਰੀਕੇ ਜੇ ਆਪਾਂ ਦੇਖੀਏ ਤਾਂ ਜਿਹੜਾ ਉਹ ਚੌਧਰੀ ਵਿਕਰਮ ਚੌਧਰੀ ਵਿਕਰਮ ਨੂੰ ਭਾਵੇਂ ਬਹਾਲ ਕਰਤਾ ਹੈ, ਪਰ ਅਜੇ ਤੱਕ ਉਹਦੀ ਪ੍ਰਵਾਨਗੀ ਮੇਰੇ ਖਿਆਲ ਪ੍ਰਾਪਰ ਹੋਈ ਨਹੀਂ।
ਵਿਕਰਮ, ਹਾਂ ਬਿਲਕੁਲ, ਹੂੰ ਹੋਈ ਹੂੰ
ਸੋਲਾਂ ਕੁ ਬੰਦੇ ਇਹਨਾਂ ਦੇ ਰਹਿ ਗਏ, ਇੱਕ ਇਹਨਾਂ ਦਾ ਇੰਡੀਪੈਂਡੈਂਟ ਹੋ ਗਿਆ ਰਾਣੇ ਦਾ ਮੁੰਡਾ, ਸਤਾਰਾਂ ਬੰਦੇ ਹੋ ਗਏ।
ਹੂੰ ਹੂੰ
ਸਤਾਰਾਂ ਬੰਦੇ ਬਹੁਤ ਹੈ ਜੇ ਰੌਲਾ ਪਾਉਣਾ ਹੋਵੇ, ਪਰ ਉਹਨਾਂ ਦੀਆਂ ਆਪ ਦੀਆਂ ਕਮਜ਼ੋਰੀਆਂ।
ਹੂੰ
ਕਾਂਗਰਸ ਪਾਰਟੀ ਵਾਲਿਆਂ ਨੂੰ ਜਦੋਂ ਕਹਿ ਦਿੰਦੇ ਆ, ਭਗਵੰਤ ਮਾਨ ਚੱਕ ਲੈਂਦੇ ਆ ਫਾਈਲ ਵੀ ਆਹ ਵੇਖੋ ਤੁਹਾਡੀ ਫਾਈਲ ਵੀ ਚੱਕਣ ਵਾਲਾ, ਤਾਂ ਉਹ ਨਾਲ ਦੀ ਨਾਲ ਪਹਿਲਾਂ ਬੜਕ ਮਾਰਦੇ ਆ, ਫਿਰ ਨਾਲ ਦੀ ਨਾਲ ਠੰਡੇ ਪੈ ਜਾਂਦੇ ਆ।
ਹੂੰ ਹਾਂ ਹੂੰ
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਕਿ ਭਾਵੇਂ ਆਪੋਜੀਸ਼ਨ ਕਮਜ਼ੋਰ ਆ, ਪਰ ਰੌਲਾ ਤਾਂ ਰੌਲਾ ਹੀ ਹੁੰਦਾ ਨਾ।
ਹੂੰ
ਅਸੈਂਬਲੀ ਦੇ ਵਿੱਚ ਰੌਲਾ ਪੈਣਾ ਸੀ। ਫਿਰ ਇਸ ਗੱਲ ਦੇ ਉੱਤੇ ਮੈਨੂੰ ਲੱਗਦੀ ਹੈ ਵੀ ਜ਼ਰੂਰ ਹਾਕਮ ਪਾਰਟੀ ਨੇ ਕਿਹਾ ਹੋਣਾ, ਡੀਜੀਪੀ ਨੂੰ ਕਿਹਾ ਹੋਣਾ ਕਰੋ ਕੁਛ ਨਾ ਕੁਛ, ਤਾਂ ਉਹਨਾਂ ਨੇ ਫਿਰ ਦੋ ਬੰਦੇ ਜਿਹੜੇ ਹੈਗੇ ਆ ਉਹ ਚੁੱਕੇ, ਉਹ ਪਟਿਆਲੇ ਨਾਲ ਰਿਲੇਟਡ ਹੈ।
ਹੂੰ ਹੂੰ ਜੀ।
ਦੋ ਬੰਦੇ ਚੁੱਕੇ, ਉਹਨਾਂ ਦੋ ਬੰਦਿਆਂ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਬੇਗੁਨਾਹ ਹੈ।
ਹੂੰ
ਆਪਾਂ ਇਹ ਬਿਲਕੁਲ ਨਹੀਂ ਕਹਾਂਗੇ ਕਿ ਉਹਨਾਂ ਬੰਦਿਆਂ ਨੇ ਕੋਈ ਗੁਨਾਹ ਨਹੀਂ ਕੀਤਾ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਜਿਹੜੇ ਤਿੰਨ ਬੰਦੇ ਉਹਨੂੰ ਗੋਲੀਆਂ ਮਾਰਨ ਵਾਲੇ ਹੈ, ਉਹਨਾਂ ਤਿੰਨਾਂ ਦੇ ਵਿੱਚ ਇਹ ਹੈ ਜੀ।
ਹੂੰ ਉਹ ਸ਼ੂਟਰਾਂ 'ਚ ਹੈ।
ਤੇ ਹਾਂ, ਪੁਲਿਸ ਦਾ ਵੀ ਇਹ ਮੰਨਣਾ ਹੈ ਕਿ ਇਹਨਾਂ ਨੇ ਲੌਜਿਸਟਿਕ ਮਦਦ ਮੁਹੱਈਆ ਕਰਵਾਈ ਹੈ, ਭਾਵ ਉਹਨਾਂ ਲੋਕਾਂ ਨੂੰ ਇਸ ਕੰਮ ਦੇ ਵਿੱਚ ਇਹ ਮਦਦਗਾਰ ਸਾਬਤ ਹੋਏ ਹੈ।
ਹੂੰ ਹੂੰ
ਜਦੋਂ ਉਹਨਾਂ ਨੇ ਕਤਲ ਕਰਤਾ, ਸ਼ੂਟਰਾਂ ਨੇ ਸ਼ੂਟ ਕਰਤਾ ਤੇ ਸ਼ੂਟਰਾਂ ਨੂੰ ਲੈ ਕੇ ਆਉਂਦੇ, ਪੁਲਿਸ ਦਾ ਦਾਅਵਾ ਵੀ ਗੱਡੀ ਦੇ ਉੱਪਰ ਇਹ ਸੀ।
ਹੂੰ ਹੂੰ
ਆਪਾਂ ਇਹ ਵੀ ਦੇਖਿਆ ਕਿ ਮਲੋਟ ਤੋਂ ਵੀ ਕੋਈ ਸੀਸੀਟੀਵੀ ਦੀ ਜਿਹੜੀ ਫੁਟੇਜ ਵਗੈਰਾ ਬਾਹਰ ਆਈ ਹੈ, ਉਹਦੇ ਵਿੱਚ ਵੀ ਉਹ ਦੱਸਿਆ ਜਾਂਦਾ, ਮਲੋਟ ਦੇ ਹੋਟਲ ਵਾਲੇ ਵੀ ਕਹਿੰਦੇ ਕਿ ਸਾਡੇ ਕੋਲ ਆਏ ਸੀ ਔਰ ਉਹਨਾਂ ਨੇ ਕਿਹਾ ਸੀ ਗੱਡੀ ਖਰੀਦਣੀ ਹੈ।
ਬਿਲਕੁਲ ਸਾਹਮਣੇ ਆਈ ਹੈ, ਬਿਲਕੁਲ।
ਇਹ ਤਾਂ ਪੁਸ਼ਟੀ ਹੁੰਦੀ ਹੈ ਕਿ ਉਹ ਇੱਥੇ ਆਏ ਹੈ, ਲੇਕਿਨ ਉਹਨਾਂ ਨੇ ਕਤਲ ਨਹੀਂ ਸੀ ਕੀਤਾ। ਵੈਸੇ ਵੀ ਜੇ ਆਪਾਂ ਦੇਖੀਏ, ਜੇ ਤੁਸੀਂ ਬੰਦਿਆਂ ਨੂੰ ਫੜ ਲਿਆ, ਫੜਨ ਤੋਂ ਬਾਅਦ ਮੁਕਾਬਲੇ ਵਾਲੀ ਗੱਲ ਬਣਦੀ ਨਹੀਂ।
ਹੂੰ ਹੂੰ
ਔਰ ਇਸ ਕੇਸ ਦੇ ਵਿੱਚ ਤਾਂ ਮੈਨੂੰ ਲੱਗਦੀ ਹੈ ਕਿ ਪੁਲਿਸ ਆਪਣੇ ਆਪ ਹੀ ਫਸ ਗਈ।
ਹੂੰ
ਭਾਵੇਂ ਪੁਲਿਸ ਦੇ ਖਿਲਾਫ ਅੱਜ ਕੋਈ ਕਾਰਵਾਈ ਨਾ ਹੋਵੇ, ਪਰ ਮੈਂ ਤਾਂ ਉਹ ਟਾਈਮ ਦੇਖਿਆ ਵਾ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਹੁੰਦਾ ਸੀ।
ਹੂੰ ਹੂੰ
ਉਹਨਾਂ ਦਿਨਾਂ ਦੇ ਵਿੱਚ ਜਿਵੇਂ ਮਤਲਬ ਆਪਾਂ ਮੁਰਗਾ ਝਟਕ ਦਿੰਦੇ ਹਾਂ, ਬੰਦਿਆਂ ਨੂੰ ਇਸ ਤਰ੍ਹਾਂ ਝਟਕਿਆ ਜਾਂਦਾ ਸੀ।
ਹੂੰ
ਤੇ ਅੱਜ ਜਦੋਂ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਕੇਸ ਸੀਬੀਆਈ ਨੂੰ ਗਿਆ, ਹਾਈ ਕੋਰਟ ਦੇ ਰਾਹੀਂ, ਸੁਪਰੀਮ ਕੋਰਟ ਦੇ ਰਾਹੀਂ ਸੀਬੀਆਈ ਦੀ ਇਨਕੁਆਇਰੀ ਲੱਗ ਗਈ, ਤੇ ਜਦੋਂ ਫੈਸਲੇ ਹੁੰਦੇ ਆ, ਜੱਜ ਜੀ ਬੁੜੇ ਹੋਏ ਪਏ, ਠੇਬੇ ਖਾਂਦੇ ਫਿਰਦੇ ਆ, ਬੈਠਣ ਨੂੰ ਥਾਂ ਨਹੀਂ ਹੁੰਦਾ, ਪਤਾ ਨਹੀਂ ਲੱਗਦਾ ਬੈਂਚ ਕਿੱਧਰ ਨੂੰ ਬੈਠੇ ਆ, ਪੇਸ਼ੀਆਂ ਭੁਗਤਦੇ ਤੇ ਉਦੋਂ ਹੀ ਪਤਾ ਲੱਗਦਾ ਲੱਗਦਾ ਜਦੋਂ ਸੀਬੀਆਈ ਕੋਰਟ ਕਹਿੰਦੇ ਆ ਉਮਰ ਕੈਦ।
ਹੂੰ ਬਿਲਕੁਲ।
ਬਿਲਕੁਲ।
ਤੇ ਫਿਰ ਉਹਨਾਂ ਨੂੰ ਜੇਲ੍ਹ 'ਚ ਜਾਣਾ ਪੈਂਦਾ ਹੈ।
ਹੂੰ
ਉਹ ਫਸਣ ਵਾਲੀ ਕਹਾਣੀ ਹੈ ਕਿ ਆਫਟਰ ਆਲ ਜਦੋਂ ਤੁਸੀਂ ਕੁਛ ਨਾ ਕੁਛ ਉਹਦੇ 'ਚ ਤੁਹਾਡੀ ਜਾਂਚ ਹੈ ਜਿਹੜੀ, ਜਾਂ ਜਿਹੜਾ ਤੁਹਾਡਾ ਪੇਸ਼ਕਾਰੀ ਦਾ ਤੌਰ ਤਰੀਕਾ ਹੈ, ਉਹਦੇ ਵਿੱਚ ਸਬੂਤ ਤੁਸੀਂ ਕੁਝ ਹੀ ਛੱਡ ਦਿੰਦੇ ਹੋ।
ਹੂੰ
ਇਸ ਕੇਸ ਦੇ ਵਿੱਚ ਵੀ ਸਬੂਤ ਦੇਖੋ ਨਾ ਤੁਸੀਂ ਕੀ ਹੈ ਕਿ ਪਹਿਲਾਂ D G P special law and order Arpit Shukla ਸਾਹਿਬ ਇੱਕ ਪ੍ਰੈਸ ਕਾਨਫਰੰਸ ਕਰਦੇ ਹੈ।
ਹੂੰ ਹੂੰ
ਪ੍ਰੈਸ ਨੂੰ ਟਾਈਮ ਦਿੱਤਾ ਜਾਂਦਾ ਸਾਢੇ ਤਿੰਨ ਵਜੇ ਦਾ। ਅਬੋਹਰ ਦੇ ਵਿੱਚ ਵੀ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰਾਂਗੇ। ਫਿਰ ਨਾਲ ਦੀ ਨਾਲ ਸੁਨੇਹਾ ਭੇਜ ਦਿੱਤਾ ਜਾਂਦਾ, ਨਹੀਂ ਅੱਧਾ ਘੰਟਾ ਪਹਿਲਾਂ ਆ ਜਾਓ, ਸਾਢੇ ਤਿੰਨ ਦੀ ਬਜਾਏ ਤਿੰਨ ਵਜੇ ਆ ਜਾਓ।
ਹੂੰ ਹੂੰ
ਤਿੰਨ ਵਜੇ ਜਾਂਦੇ ਉੱਥੇ, ਉਹ ਕਹਿੰਦੇ ਜੀ ਦੋ ਬੰਦੇ ਫੜ ਲਏ ਸੀ, ਪੁੱਛਗਿੱਛ ਕਰ ਰਹੇ ਆ, ਬੜਾ ਕੁਛ ਨਿਕਲੂਗਾ, ਦੱਸਾਂਗੇ ਤੁਹਾਨੂੰ। ਤੇ ਚਾਰ ਵਜੇ ਖਬਰ ਆ ਜਾਂਦੀ ਹੈ ਕਿ ਉਹਨਾਂ ਦਾ ਤਾਂ ਐਨਕਾਊਂਟਰ ਹੋ ਗਿਆ, ਉਹ ਮਾਰੇ ਗਏ।
ਬਿਲਕੁਲ।
ਜਿਹੜੇ ਡੀਆਈਜੀ ਹੈ ਰੇਂਜ ਦੇ ਹਰਮਨਵੀਰ ਸਿੰਘ ਗਿੱਲ ਹੋਰੀ, ਉਹ ਉੱਥੇ ਮਤਲਬ ਸਪੌਟ ਤੇ ਪ੍ਰੈਸ ਕਾਨਫਰੰਸ ਕਰਦੇ ਹੈ, ਇੱਕ ਵੀਡੀਓ ਬਣਾਉਂਦੇ ਹੈ।
ਹੂੰ ਬਿਲਕੁਲ।
ਉਹ ਲੱਗਦਾ ਹੈ ਵੀ ਜਿਵੇਂ ਪ੍ਰੈਸ ਕਾਨਫਰੰਸ ਕਰ ਰਹੇ ਆ, ਵੀਡੀਓ 'ਚ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਤਾਂ ਇਹ ਕੰਮ ਕੀਤਾ ਸੀ ਔਰ ਇਹਨਾਂ ਤੋਂ ਅਸੀਂ ਬਰਾਮਦਗੀ ਕਰਾਉਣ ਵਾਸਤੇ ਲੈ ਕੇ ਆਏ ਸੀ ਪੀਰ ਟਿੱਬੇ 'ਚ, ਅਸੀਂ ਇਹਨਾਂ ਨੂੰ ਬਰਾਮਦਗੀ ਵਾਸਤੇ ਲੈ ਕੇ ਆਏ।
ਹੂੰ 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 ਬਿਲਕੁਲ।
ਦੂਜੀ ਧਿਰ ਵਾਲੇ ਜਿਹੜੇ ਇਹਨਾਂ ਦੇ ਦੂਜੇ ਸਾਥੀ ਆ, ਉਹ ਵੀ ਆਲਰੇਡੀ ਉੱਥੇ ਆ ਗਏ।
ਹੂੰ
ਉਹਨਾਂ ਨੇ ਆ ਕੇ ਫਾਇਰਿੰਗ ਕਰਤੀ। ਉਹ ਫਾਇਰਿੰਗ ਦੇ ਵਿੱਚ ਸਾਡੇ ਸਿਪਾਹੀ ਦੇ ਵੀ, ਇੱਕ ਸੀਨੀਅਰ ਸਿਪਾਹੀ ਦੇ ਗੋਲੀ ਵੱਜ ਗਈ, ਇਹਨਾਂ ਦੇ ਵੀ ਗੋਲੀ ਵੱਜ ਗਈ, ਦੋਨੇ ਮਰ ਗਏ ਮਰ ਗਏ ਸਾਡੀ ਕ੍ਰਾਸ ਫਾਇਰਿੰਗ ਦੇ ਵਿੱਚ ਮਰ ਗਏ। ਇਹ ਗੱਲ ਕਹਿਤੀ।
ਹੂੰ
ਹੁਣ ਉਹ ਜਿਹੜੀ ਸਿਪਾਹੀ ਦੇ ਗੋਲੀ ਵੱਜੀ ਹੈ, ਬਣਾਈ ਤਾਂ ਕਿ ਮੁਕਾਬਲਾ ਹੋਇਆ, ਪਰ ਜਿਹੜੀ ਤੁਸੀਂ ਐਫ ਆਈ ਆਰ ਦੱਸੀ ਜਾਂਦੇ ਹੋ ਕਿ ਇੱਕ ਐਫ ਆਈ ਆਰ ਹੋਈ ਹੈ ਤੇ ਉਸ ਐਫ ਆਈ ਆਰ ਦੇ ਵਿੱਚ ਵੀ ਆਪਦੇ ਸਾਥੀਆਂ ਤੋਂ ਹੀ ਮਾਰਿਆ ਗਿਆ।
ਬਿਲਕੁਲ।
ਹੁਣ ਸਵਾਲ ਵੱਡਾ ਇਹ ਹੁੰਦਾ ਕਿ ਪੁਲਿਸ ਦੇ ਕੋਲ ਤਾਂ ਬੜੇ ਸ਼ਾਨਦਾਰ ਹਥਿਆਰ ਹੈ, ਐਸ ਐਲ ਆਰਾਂ ਹੈਗੀਆਂ ਉਹਨਾਂ ਦੇ ਕੋਲ, ਅਸਾਲਟਾਂ ਹੈਗੀਆਂ, ਜਿੱਥੇ ਪੂਰਾ ਪੁਲਿਸ ਸੋਚ ਕੇ ਗਈ ਹੈ ਕਿ ਆਪਾਂ ਜਾਂਦੇ ਹਾਂ ਬੰਦਿਆਂ ਤੋਂ ਹਥਿਆਰ ਬਰਾਮਦ ਕਰਾਉਣੇ, ਪੂਰੀ ਤਰ੍ਹਾਂ ਤਿਆਰ ਹੁੰਦੀ ਹੈ ਪੁਲਿਸ।
ਹੂੰ ਹੂੰ
ਤੇ ਉੱਥੇ ਜਿਹੜੇ ਹੈਗੇ ਆ ਭਾਈ ਸਾਹਿਬ, ਦੋ ਬੰਦੇ ਤਾਂ ਉਹਨਾਂ ਨੇ ਆਪਣੇ ਮਾਰਤੇ ਤੇ ਇੱਕ ਤੁਹਾਡਾ ਬੰਦਾ ਜ਼ਖਮੀ ਕਰਤਾ, ਤੇ ਪੁਲਿਸ ਉੱਥੇ ਕੀ ਕਰਦੀ ਸੀ?
ਹੂੰ
ਅਖੰਡ ਪਾਠ ਤਾਂ ਖੁੱਲਿਆ ਨਹੀਂ ਸੀ ਵੀ ਰੌਲ ਲਾਈ ਜਾਂਦੀ ਹੈ ਪੁਲਿਸ, ਉਹ ਅਲਰਟ ਕਿਉਂ ਨਹੀਂ ਸੀ?
ਹੂੰ ਬਿਲਕੁਲ। ਹੂੰ
ਮੋਰ ਓਵਰ ਪਿਛਲੇ ਸਮੇਂ 'ਚ ਆਪਾਂ ਦੇਖੀਏ ਤਾਂ ਜਿੱਦਾਂ ਦੀ ਇਹ ਸਰਕਾਰ ਆਈ ਹੈ, ਇਹ ਸਰਕਾਰ ਆਈ ਤੋਂ ਇੱਕੋ ਹੀ ਗੱਲ ਹੁੰਦੀ ਹੈ ਕਿ ਬੰਦੇ ਅਸੀਂ ਫੜ ਲਏ, ਦਹਿਸ਼ਤਗਰਦ ਸੀ, ਟੈਰਰਿਸਟ ਸੀ, ਗੈਂਗਸਟਰ ਸੀ, ਉਹਨਾਂ ਤੋਂ ਅਸੀਂ ਬਰਾਮਦਗੀ ਕਰਾਉਣ ਵਾਸਤੇ ਗਏ ਆ।
ਹੂੰ
ਜਦੋਂ ਉਹਨੂੰ ਕਿਹਾ ਚੱਕ ਆਪਣਾ ਪਿਸਟਲ ਕਿੱਥੇ ਹੈ, ਤੇ ਪਿਸਟਲ ਚੱਕ ਕੇ ਗੋਲੀ ਚਲਾ ਦਿੰਦੇ ਹੈ, ਤੇ ਗੋਲੀ ਸਾਡੇ ਵਾਲੇ ਪਾਸੇ ਚੱਲਦੀ ਹੈ, ਕਿਤੇ ਵੱਜ ਜਾਂਦੀ ਹੈ, ਕਿਤੇ ਕਹਿੰਦੇ ਲੰਘ ਜਾਂਦੀ ਹੈ ਪਾਸੇ ਦੀ, ਫਿਰ ਅਸੀਂ ਗੋਲੀ ਚਲਾ ਦਿੰਦੇ ਹਾਂ ਤੇ ਉਹਨਾਂ ਦੀਆਂ ਲੱਤਾਂ 'ਚ ਗੋਲੀ ਵੱਜਦੀ ਹੈ।
ਹੂੰ ਹੂੰ ਹੂੰ
ਹੁਣ ਇਹ ਲੱਤਾਂ 'ਚ ਕਿੰਨੀਆਂ ਗੋਲੀਆਂ ਵੱਜ ਗਈਆਂ, ਇਹਦਾ ਮਤਲਬ ਤਜਰਬੇ ਦੇ ਵਿੱਚ ਕੁਛ ਤੁਸੀਂ ਕੋਈ ਰਿਜ਼ਲਟ ਹੀ ਨਹੀਂ ਕੱਢਿਆ ਕਿ ਭਾਈ ਲੱਤਾਂ ਤੇ ਗੋਲੀਆਂ ਵੱਜਣ ਤੋਂ ਬਚਾਉਣ ਵਾਸਤੇ ਉਹਨਾਂ ਦੀਆਂ ਬਾਹਾਂ ਬੰਨੋ ਪਿਛਾਂਹ ਕਰਕੇ, ਹੱਥ ਕੜੀ ਲਾਓ ਉਹਨਾਂ ਦੇ, ਦੱਸ ਕਿੱਥੇ ਪਿਆ, ਕਰ ਇਸ਼ਾਰਾ, ਉੱਥੇ ਪੈਰ ਨਾਲ ਹੱਥ ਮਾਰ, ਅਸੀਂ ਇਸ ਤੋਂ ਵੈਪਨ ਚੱਕ ਲਈਏ, ਤੇ ਉਹ ਵੈਪਨ ਚੱਕਦੇ।
ਹੂੰ ਹੂੰ ਬਿਲਕੁਲ।
ਇਵੇਂ ਜਿਵੇਂ ਤੁਹਾਡੀ ਤਿਆਰੀ ਕਿਉਂ ਨਹੀਂ ਸੀ? ਮਤਲਬ ਕਹਾਣੀ ਜ਼ਰੂਰ ਬਣਾ ਲਈ, ਲੇਕਿਨ ਕਹਾਣੀ ਇੰਨੀ ਕੱਚੀ ਹੈ ਕਿ ਉਹ ਹਜਮ ਨਹੀਂ ਹੁੰਦੀ ਕਿਸੇ ਦੀ।
ਪਰ ਜਿਵੇਂ ਉਹੀ ਮੈਂ ਕਹਾਣੀ ਤੇ ਹੀ ਆ ਰਿਹਾ, ਜਿਵੇਂ ਲੱਗਦਾ ਨਹੀਂ ਕਿ ਜਿਵੇਂ ਉਹ ਕਹਿੰਦੇ ਨੇ ਕਿ ਉਹਨਾਂ ਦੇ ਸਾਥੀ ਸੀ, ਹੋ ਸਕਦਾ ਉਹ ਸਾਥੀ ਦੋ ਹੋਣ ਜਾਂ ਤਿੰਨ ਹੋਣ, ਜਿੰਨੇ ਵੀ ਹੋ ਸਕਦੇ ਨੇ। ਲੱਗਦਾ ਕਿ ਜਦੋਂ ਐਡੇ ਵੱਡੇ ਗੁਨਾਹ ਦੇ ਲਈ ਪੁਲਿਸ ਚੱਲੀ ਆ, ਜਿਹੜੇ ਮੁਲਜ਼ਮਾਂ ਨੂੰ ਚੱਲੀ ਸੀ, ਉਹਨਾਂ ਦੇ ਨਾਲ ਇਹ ਤਾਂ ਹੈ ਨਹੀਂ ਕਿ ਪੁਲਿਸ ਦਾ ਕੋਈ ਇੱਕ ਮੁਲਾਜ਼ਮ ਹੋਊ, ਜੋ ਦੋ ਮੁਲਾਜ਼ਮ, ਤਿੰਨ ਮੁਲਾਜ਼ਮ ਹੋਣਗੇ। ਹੋ ਸਕਦਾ ਕਿ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਹੈਗਾ ਜ਼ਿਆਦਾ ਹੋਣਗੇ। ਕੀ ਲੱਗਦਾ ਕਿ ਦੋ ਫਿਰ ਫੜੇ ਨਹੀਂ ਗਏ ਪੁਲਿਸ ਤੋਂ, ਗੋਲੀਬਾਰੀ ਦੇ ਵਿੱਚ ਹੱਥ ਨਹੀਂ ਆਏ, ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ ਕਿੱਧਰੋਂ ਗੋਲੀ ਚਲਾ ਰਹੀ ਹੈ, ਕਿੱਧਰੋਂ ਗੋਲੀ ਗਈ, ਜਾਂ ਫਿਰ ਉਹ ਜਿਵੇਂ ਉਹ ਕਹਿ ਰਹੇ ਨੇ ਕਿ ਇੱਧਰੋਂ ਅਸੀਂ ਗਏ ਸੀ, ਉੱਧਰੋਂ ਉਹ ਆਏ ਸੀ, ਜਾਂ ਫਿਰ ਉਹਨਾਂ ਨੂੰ ਪਹਿਲਾਂ ਹੀ ਪਲਾਨ ਦਾ ਪਤਾ ਸੀ ਕਿ ਪੁਲਿਸ ਨੇ ਆਉਣਾ ਹੈ, ਅਸੀਂ ਉਹਨਾਂ ਨੂੰ ਮਾਰਨਾ ਹੈ?
ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਕਿ ਜਿਹੜੇ ਬੰਦੇ ਡੀਜੀਪੀ ਸਪੈਸ਼ਲ ਕਹਿੰਦੇ ਆ ਕਿ ਸਾਡੀ ਕਸਟਡੀ 'ਚ ਹੈ, ਅਸੀਂ ਗ੍ਰਿਫਤਾਰ ਕਰ ਲਿਆ, ਪੁੱਛਗਿੱਛ ਅਸੀਂ ਉਹਨਾਂ ਤੋਂ ਕਰ ਲਈ ਹੈ।
ਬਿਲਕੁਲ। ਹਾਂ। ਹੂੰ।
ਉਦੋਂ ਤੱਕ ਪੁਲਿਸ ਨੂੰ ਇਹ ਕਨਫਰਮ ਹੋ ਗਿਆ ਹੋਊ ਕਿ ਗੋਲੀਆਂ ਕਿਹਨਾਂ ਨੇ ਚਲਾਈਆਂ। ਇਹ ਤਾਂ ਪਤਾ ਲੱਗਾ ਨਾ ਇਹ ਗੱਡੀ ਤੇ ਲੈ ਕੇ ਗਏ, ਇਹ ਗੋਲੀਆਂ ਚਲਾਉਣ ਵੇਲੇ ਤਾਂ ਹੈ ਨਹੀਂ ਸੀ।
ਹੂੰ, ਬਿਲਕੁਲ। ਬਿਲਕੁਲ। ਬਿਲਕੁਲ।
ਕਲੀਅਰ ਹੋ ਗਿਆ ਸੀ ਕਿ ਬੰਦੇ ਸ਼ੂਟਰ ਉਹ ਹੈ।
ਬਿਲਕੁਲ।
ਜੇ ਉਹ ਸ਼ੂਟਰ ਹੈ ਤੇ ਉਹਨਾਂ ਸ਼ੂਟਰਾਂ ਨੂੰ ਇਹਨਾਂ ਤੋਂ ਹਥਿਆਰ ਬਰਾਮਦ ਕਰਾਉਣ ਵਾਸਤੇ ਗਏ, ਤੇ ਜਿਹੜੀ ਪੁਲਿਸ ਉੱਥੇ ਗਈ ਹੈ, ਮੈਂ ਬਾਕੀ ਗੱਲ ਛੱਡੋ ਕਿ ਉਹਨਾਂ ਨਾਲ ਜ਼ਿਲ੍ਹੇ ਦੀ ਪੁਲਿਸ ਕਿੰਨੀ ਕੁ ਸੀ, ਉਹਨਾਂ ਦੇ ਨਾਲ ਥਾਣੇ ਵਾਲੇ ਕਿੰਨੇ ਕੁ ਸੀ, ਇਸ ਗੱਲ ਨੂੰ ਛੱਡ ਦਿਓ। ਦੋ ਵੱਡੇ ਅਫਸਰ ਆ ਮੌਕੇ ਤੇ, ਇੱਕ ਐਸਐਸਪੀ ਹੈ ਸਰਦਾਰ ਗੁਰਮੀਤ ਸਿੰਘ, ਬਹੁਤ ਅੱਛੇ ਆਦਮੀ ਹੈ, ਆਪਣੇ ਡੀਐਸਪੀ ਰਹਿ ਕੇ ਗਏ ਆ ਤਲਵੰਡੀ ਸਾਹਿਬ ਉਹ।
ਬਿਲਕੁਲ। ਹੂੰ। ਬਿਲਕੁਲ। ਬਿਲਕੁਲ। ਹੂੰ।
ਦੂਸਰੇ ਹੈਗੇ ਸਰਦਾਰ ਹਰਮਨਵੀਰ ਸਿੰਘ, ਆਪਣੇ ਐਸਐਸਪੀ ਰਹਿ ਕੇ ਗਏ ਹੈ, ਡੀਆਈਜੀ ਹੈ।
ਬਿਲਕੁਲ।
ਜੱਸ ਜੀ, ਦੋਨਾਂ ਦੀ ਜਿਹੜੀ ਸਿਕਿਉਰਿਟੀ ਹੈ ਜੋੜ ਲਓ, ਦੋਨਾਂ ਦੇ ਕੋਲੇ ਗਨਮੈਨ ਹੈ ਉਹਨੂੰ ਜੋੜ ਲਓ, ਦੋ ਦੋ ਗੱਡੀਆਂ ਹੁੰਦੀਆਂ, ਇੱਕ ਸਕਾਊਟ ਹੁੰਦੀ ਹੈ ਤੇ ਇੱਕ ਜਿਹੜੀ ਹੁੰਦੀ ਹੈ ਉਹਨਾਂ ਦੀ ਜਿਹੜੀ ਪਾਇਲਟ ਗੱਡੀ ਹੁੰਦੀ ਹੈ।
ਹਾਂ। ਬਿਲਕੁਲ।
ਉਹਨਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਤਾਂ ਹੁੰਦੇ ਹੀ ਹੈ ਨਾ।
ਹੁੰਦੇ ਹੀ
ਦੋ ਅਫਸਰਾਂ ਦੇ ਨਾਲ ਘੱਟੋ ਘੱਟ ਜਿਹੜੇ ਹੈ ਬਾਰਾਂ ਪੰਦਰਾਂ ਬੰਦੇ ਹੋਣਗੇ, ਤੇ ਜੇ ਬਾਰਾਂ ਪੰਦਰਾਂ ਬੰਦੇ ਉੱਥੇ ਹੈ ਤੇ ਉੱਥੇ ਤੁਹਾਨੂੰ ਤਿੰਨ ਬੰਦੇ ਤੁਹਾਡੇ ਗੋਲੀਆਂ ਮਾਰ ਕੇ ਭੱਜ ਗਏ, ਕਿ ਤੁਹਾਡਾ ਬੰਦਾ ਉਹਨਾਂ ਨੇ ਜ਼ਖਮੀ ਕਰਤਾ ਤੇ ਦੋ ਆਪਦੇ ਮਾਰ ਲਏ, ਕਿੱਡੀ ਅਸੋਹਣੀ ਗੱਲ ਹੈ, ਇਹ ਹਜਮ ਕਿਵੇਂ ਹੋਊਗੀ?
ਹੋਣਗੇ, ਬਿਲਕੁਲ। ਹਾਂ। ਹੂੰ। ਹੂੰ। ਅੱਛਾ, ਇਹ ਵੀ ਹੋ ਸਕਦਾ ਹੈ ਜਿਵੇਂ ਤੁਸੀਂ ਕਿਹਾ ਕਿ ਹੁਣ ਬਹੁਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਹੁਣ ਬੁੱਢੀ ਉਮਰ ਦੇ ਵਿੱਚ ਤਰੀਕਾਂ ਭੁਗਤੇ ਫਿਰਦੇ ਨੇ, ਜਦੋਂ ਅੰਦਰੋਂ ਇਹ ਹੁਕਮ ਹੋ ਜਾਂਦਾ ਹੈ ਕਿ ਉਮਰ ਕੈਦ। ਇਹ ਐਫ ਆਈ ਆਰ ਕਿਤੇ ਇਹ ਤਾਂ ਨਹੀਂ ਜ਼ਾਹਰ ਕਰ ਰਹੀ ਕਿ ਆਪਸੀ ਮੁੱਠਭੇੜ ਦੇ ਵਿੱਚ ਮਰਿਆ ਜਿਹੜਾ ਉਹ ਦਿਖਾ ਦਿੱਤਾ ਜਾਵੇ, ਤਾਂ ਜੋ ਕੱਲ੍ਹ ਨੂੰ ਕਿਸੇ ਨਾ ਕਿਸੇ ਪੁਲਿਸ ਮੁਲਾਜ਼ਮ ਦੇ ਉੱਪਰ ਐਨਕਾਊਂਟਰ ਵਾਲਾ ਜਿਹੜਾ ਸੀਨ ਆ, ਕਿਉਂਕਿ ਕੋਈ ਉਹ ਪਰਿਵਾਰ ਜਿਹੜਾ ਕੋਰਟ ਤੱਕ ਨਾ ਪਹੁੰਚ ਸਕੇ, ਜਾਂ ਫਿਰ ਕੱਲ੍ਹ ਨੂੰ ਕੋਈ ਪੁਲਿਸ ਮੁਲਾਜ਼ਮ ਇਸ ਦੇ ਵਿੱਚ ਟੰਗਿਆ ਨਾ ਜਾਵੇ? ਹੋ ਸਕਦਾ ਕਿ ਐਸਾ ਐਂਗਲ ਵੀ ਕੋਈ ਹੋਵੇ।
ਦੇਖੋ, ਗੱਲ ਇਹ ਵੀ ਜਿਹੜੀ ਐਫ ਆਈ ਆਰ ਕੱਟੀ ਹੈ, ਐਫ ਆਈ ਆਰ ਕੁਝ ਹੋਰ ਹੈ, ਹਰਮਨਵੀਰ ਸਿੰਘ ਜਿਹੜਾ ਬੋਲਦੇ ਆ ਉਹ ਹੋਰ ਹੈ।
ਹੂੰ। ਹਾਂ।
ਤੁਸੀਂ ਇਸ ਗੱਲ ਨੂੰ ਕਿਵੇਂ ਝੁਠਲਾ ਦਿਓਗੇ ਕਿ ਇਹ ਆਵਾਜ਼ ਜਿਹੜੀ ਹੈਗੀ ਇਹ ਡੀਆਈਜੀ ਦੀ ਨਹੀਂ?
ਬਿਲਕੁਲ।
ਡੀਆਈਜੀ ਖੜੇ ਬੋਲ ਰਹੇ, ਕੰਟਰਡਿਕਸ਼ਨ ਤਾਂ ਆਪਦੀ ਆਪ ਹੀ ਆ ਗਈ, ਔਰ ਉਹਦੇ ਵਿੱਚੋਂ ਸੱਚਾਈ ਕੀ ਹੈ?
ਬਿਲਕੁਲ। ਹੂੰ।
ਇਹ ਜਿਹੜੀ ਕਿਸੇ ਦੇ ਜੇ ਮੰਨ ਲਓ ਕੱਲ੍ਹ ਨੂੰ ਇਹਦੀ ਕੋਈ ਤਫਤੀਸ਼ ਹੁੰਦੀ ਹੈ, ਜਿਹੜੀ ਤਫਤੀਸ਼ੀ ਏਜੰਸੀ ਹੈ ਤਾਂ ਤਫਤੀਸ਼ੀ ਏਜੰਸੀ ਦੇਖੋ ਕੀ ਹੈ।
ਬਿਲਕੁਲ।
ਪੁਲਿਸ ਬੇਸ਼ੱਕ ਸਾਰੀ ਕਾਰਵਾਈ ਕਰਦੀ ਹੈ, ਪਰ ਆਪਾਂ ਇਹ ਵੀ ਦੇਖਿਆ ਕਿ ਜਦੋਂ ਰਜ਼ੀਮ ਚੇਂਜ ਹੁੰਦਾ ਹੈ, ਉਹ ਤੋਂ ਬਾਅਦ ਜਿਹੜੀ ਪੁਲਿਸ ਆਉਂਦੀ ਹੈ ਨਾ, ਦਿੱਲੀ ਦੀ ਤੁਸੀਂ ਦੇਖੋ ਵੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਦਾ ਕਤਲੇਆਮ ਹੋਇਆ।
ਹੂੰ। ਹੂੰ।
ਉਸ ਕਤਲੇਆਮ ਨੂੰ ਕਰਵਾਉਣ ਦੇ ਵਿੱਚ ਤੇ ਕਾਤਲਾਂ ਨੂੰ ਬਚਾਉਣ ਦੇ ਵਿੱਚ ਦਿੱਲੀ ਦੀ ਪੁਲਿਸ ਦੀ ਬਹੁਤ ਵੱਡੀ ਭੂਮਿਕਾ ਸੀ।
ਹੂੰ।
ਥਾਣਿਆਂ ਦੇ ਵਿੱਚ ਕੇਸ ਨਹੀਂ ਰਜਿਸਟਰ ਕੀਤੇ ਗਏ ਸੀ। ਜੇ ਬਾਈ ਦੀ ਵੇ ਕੋਈ ਕੇਸ ਰਜਿਸਟਰ ਕਰਨ ਲੱਗਾ ਤੇ ਪੰਦਰਾਂ ਪੰਦਰਾਂ ਕਤਲਾਂ ਦਾ ਇੱਕੋ ਹੀ ਐਫ ਆਈ ਆਰ ਹੁੰਦੀ ਸੀ।
ਹੂੰ।
ਇਹਦੇ ਬਾਵਜੂਦ ਬਾਅਦ ਦੇ ਵਿੱਚ ਜਦੋਂ ਰਜੀਮ ਚੇਂਜ ਹੋਇਆ, ਫਿਰ ਐਸ I ਟੀਜ਼ ਬਣੀਆਂ, ਪੁਲਿਸ ਸੀ ਬੀ ਆਈ ਕੋਲੇ ਮਾਮਲੇ ਗਏ, ਕਮਿਸ਼ਨ ਬਣੇ, ਸਾਰਾ ਕੁਝ। ਪੁਲਿਸ ਤਾਂ ਉਹੀ ਹੈ, ਦਿੱਲੀ ਦੀ ਪੁਲਿਸ ਹੈ ਜਾਂ ਸੀ ਬੀ ਆਈ ਹੈ, ਉਹ ਵੀ ਤਾਂ ਉਹ ਸੀ ਬੀ ਆਈ ਵੀ ਤਾਂ ਕੇਂਦਰ ਦੇ ਮਾਤਹਿਤ ਸੀ।
ਹੂੰ।
ਰਜੀਮ ਬਦਲਣ ਦੇ ਨਾਲ ਉਹੀ ਜਿਹੜੀ ਹੈਗੀ ਹੈ, ਤੁਸੀਂ ਦੇਖੋ ਵੀ ਉਹਨਾਂ ਨੇ ਕੁਝ ਤਫਤੀਸ਼ਾਂ ਕੀਤੀਆਂ, ਭਾਵੇਂ ਸਭ ਨੂੰ ਸਜ਼ਾਵਾਂ ਨਹੀਂ ਮਿਲੀਆਂ, ਸੰਕੇਤਕ ਸਜ਼ਾਵਾਂ ਹੋਈਆਂ, ਪਰ ਉਹਨਾਂ ਸਜ਼ਾਵਾਂ ਦੇ ਵਿੱਚ ਸੱਜਣ ਕੁਮਾਰ ਜਿਹੜਾ ਬਹੁਤ ਵੱਡਾ ਲੀਡਰ ਸੀ, ਅੱਜ ਉਮਰ ਕੈਦ ਦੀ ਕੈਦ ਕੱਟ ਰਿਹਾ ਕਿ ਨਹੀਂ ਕੱਟ ਰਿਹਾ?
ਬਿਲਕੁਲ, ਬਿਲਕੁਲ।
ਇਹ ਇਹ ਯਾਦ ਰੱਖਣਾ ਚਾਹੀਦਾ ਜਿਹੜੇ ਬੰਦੇ ਹੁੰਦੇ ਆ ਕਿ ਅੱਜ ਭਾਵੇਂ ਠੀਕ ਆ ਸਾਡੀ ਬੱਲੇ ਬੱਲੇ ਆ, ਸਾਨੂੰ ਸਾਡੇ ਅਫਸਰ ਪ੍ਰੋਟੈਕਟ ਕਰਦੇ ਆ, ਪਰ ਅਗਲੇ ਪੰਜ ਸਾਲਾਂ ਤੱਕ ਤਾਂ ਅਫਸਰਾਂ ਨੇ ਰਹਿਣਾ ਨਹੀਂ। ਸਰਕਾਰ ਦਾ ਤਾਂ ਡੂਢ ਸਾਲ ਰਹਿ ਗਿਆ, ਇਸ ਡੂਢ ਸਾਲ ਵੇਲੇ ਤੱਕ ਤਾਂ ਇਹ ਅਫਸਰ ਮਤਲਬ ਜਿਹੜੇ ਡੇਢ ਸਾਲ ਬਾਅਦ ਜੇ ਸਰਕਾਰ ਬਦਲ ਜਾਂਦੀ ਹੈ ਅਫਸਰ ਜਾਣਗੇ।
ਹੂੰ।
ਉਹ ਤੋਂ ਬਾਅਦ ਬਚਾਉਣ ਵਾਲੇ ਕੌਣ ਹੋਣਗੇ? ਜਿਹੜੇ ਨਵੇਂ ਆਉਣਗੇ, ਨਵੇਂ ਤਾਂ ਇਸ ਗੱਲ ਦੇ ਉੱਤੇ ਫਸਾਓ ਕਿਵੇਂ ਫਸਾਈਏ? ਤੁਸੀਂ ਇਹ ਦੇਖੋ ਕਿ ਬੇਅਦਬੀ ਦੇ ਮਾਮਲੇ ਦੇ ਵਿੱਚ ਜਿਹੜੇ ਬੇਅਦਬੀ ਵਾਲੇ ਕੇਸ ਹੋਏ ਹੈ, ਕਦੇ ਕਿਸੇ ਨੇ ਸੋਚਿਆ ਸੀ ਕਿ ਪਰਮਰਾਜ ਸਿੰਘ ਉਮਰਾ ਨੰਗਲ, ਜਿਹੜਾ ਬਹੁਤ ਬਲੂ ਆਈਡ ਬੁਆਏ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਲੁਧਿਆਣੇ ਦਾ ਕਮਿਸ਼ਨਰ ਲੱਗਿਆ ਹੋਇਆ ਸੀ ਤੇ ਡਿਊਟੀ ਲਾਈ ਉਹਦੀ ਕੋਟਕਪੂਰੇ, ਕੋਟਕਪੂਰੇ ਆ ਕੇ ਜੋ ਕੁਝ ਕੀਤਾ ਕਰਾਇਆ, ਤੇ ਫਿਰ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪੁੱਛਗਿੱਛ ਵਾਸਤੇ ਬੁਲਾਇਆ ਸੀ ਨਾ, ਚੰਡੀਗੜ੍ਹ ਸੈਕਟਰੀਏਟ ਦੇ ਕੋਲੇ ਜਿਹੜਾ ਸੀਆਰਪੀਐਫ ਦਾ ਕੈਂਪ ਹੈ, ਉੱਥੇ ਪੁੱਛਗਿੱਛ ਲਈ ਬੁਲਾਇਆ ਸੀ, ਉਦੋਂ ਹੀ ਪਤਾ ਲੱਗਿਆ ਜਦੋਂ ਬਾਹਾਂ ਬੰਨ੍ਹ ਲਈਆਂ। ਇਹ ਚੇਂਜ ਹੁੰਦੇ ਦਾ ਹਾਲਾਤਾਂ ਦਾ ਪਤਾ ਨਹੀਂ ਲੱਗਦਾ ਕੀ ਹੈ। ਉਸੇ ਪੁਲਿਸ ਦਾ ਆਈਜੀ ਜਿਹੜਾ ਹੈਗਾ ਕੁੰਵਰ ਵਿਜੇ ਪ੍ਰਤਾਪ ਸਿੰਘ ਸੀ ਤੇ ਉਸੇ ਪੁਲਿਸ ਦਾ ਆਈਜੀ ਪਰਮਰਾਜ ਸਿੰਘ ਉਮਰਾ ਨੰਗਲ ਸੀ, ਲੇਕਿਨ ਹਾਲਾਤ ਬਦਲ ਗਏ ਸੀ। ਹਕੂਮਤ ਦੇ ਉੱਤੇ ਮਤਲਬ ਜਿਹੜਾ ਹਕੂਮਤ ਦਾ ਰੰਗ ਬਦਲ ਗਿਆ ਸੀ, ਉਹ ਜਿਹੜਾ ਹੈਗਾ ਆਪਾਂ ਕਹਿ ਸਕਦੇ ਨੀਲੇ ਦੇ ਬਜਾਏ ਚਿੱਟਾ ਆ ਗਿਆ ਸੀ।
ਲੱਗਦਾ ਫਿਰ ਇੱਥੇ ਵੀ ਕੋਈ ਨਾ ਕੋਈ ਪੋਲੀਟੀਕਲ ਪ੍ਰੈਸ਼ਰ, ਪੋਲੀਟੀਕਲ ਦਬਾਅ ਇਹ ਸੀਨ ਚੱਲਿਆ ਹੋ ਸਕਦਾ। ਹਾਲਾਂਕਿ ਜਿਵੇਂ ਤੁਸੀਂ ਵੀ ਗੱਲ ਕਰੀ ਆ ਕਿ ਹਰਮਨਵੀਰ ਸਿੰਘ ਗਿੱਲ ਹੋਰਾਂ ਦੇ ਬਿਆਨ, ਉਹਨਾਂ ਦੇ ਬੋਲ ਕੁਝ ਹੋਰ ਕਹਿੰਦੇ ਨੇ, ਪਰ ਜੋ ਐਫ ਆਈ ਆਰ ਉਹ ਕੁਝ ਹੋਰ ਕਹਿੰਦੀ ਹੈ। ਤਾਂ ਲੱਗਦਾ ਕਿ ਜੇ ਇਸ ਤੋਂ ਪਹਿਲਾਂ ਵੀ ਜਿਵੇਂ ਗੱਲ ਕਰੀ ਆ ਕਿ ਸੈਸ਼ਨ ਵੀ ਸ਼ੁਰੂ ਹੋਣ ਵਾਲਾ ਸੀ ਕਿ ਸੈਸ਼ਨ ਦੇ ਵਿੱਚ ਵਿਰੋਧੀ ਧਿਰ ਜਿਹੜੀ ਉਹ ਸਵਾਲ ਵੀ ਖੜੇ ਕਰੂ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਪੋਲੀਟੀਕਲ ਦਬਾਅ ਵੀ ਸੀ ਕਿ ਇੰਨੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਨਤੀਜਾ ਸਾਹਮਣੇ ਆਵੇ। ਜਿਸ ਤਰ੍ਹਾਂ ਦੇ ਨਾਲ ਸਵੇਰੇ ਡੇਢ ਵਜੇ ਉਹਨਾਂ ਦੇ ਪਰਿਵਾਰ ਦੱਸਦੇ ਨੇ ਕਿ ਵੀਹ ਪੱਚੀ ਬੰਦੇ ਆ ਕੇ ਚੁੱਕ ਕੇ ਲੈ ਜਾਂਦੇ ਨੇ, ਪ੍ਰੈਸ ਕਾਨਫਰੰਸ ਦਾ ਸਮਾਂ ਸਾਢੇ ਤਿੰਨ ਦਾ ਹੁੰਦਾ, ਤਿੰਨ ਵਜੇ ਦਾ ਕਰ ਦਿੱਤਾ ਜਾਂਦਾ, ਚਾਰ ਵਜੇ ਨੂੰ ਇਹ ਕਿਹਾ ਕਹਿ ਦਿੱਤਾ ਜਾਂਦਾ ਕਿ ਵੀ ਐਨਕਾਊਂਟਰ ਹੋ ਗਿਆ। ਲੱਗਦਾ ਕਿ ਕੁਛ ਨਾ ਕੁਛ ਕੁੰਡੀ ਜਿਹੜੀ ਹੈਗੀ ਆ ਉਹ ਅੜੀ ਹੋਈ ਹੈ।
ਨਹੀਂ, ਅੜੀ ਹੋਈ ਤਾਂ ਇਹ ਹੈ ਨਾ ਵੀ ਸ਼ਾਇਦ ਮੇਰੇ ਖਿਆਲ ਮੁਤਾਬਕ ਮੁਤਾਬਕ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਸਰਕਾਰ ਨੇ ਕਿਹਾ ਇਹਨਾਂ ਨੂੰ ਫੜ ਕੇ ਮਾਰ ਦਿਓ। ਇਹ ਸਰਕਾਰ ਦੀ ਗੱਲ ਨਹੀਂ ਹੁੰਦੀ, ਲੇਕਿਨ ਪ੍ਰੈਸ਼ਰ ਇੰਨਾ ਜ਼ਿਆਦਾ ਸੀ। ਤੁਸੀਂ ਮੈਂ ਜ਼ਿਕਰ ਕਰ ਚੁੱਕਾ ਕਿ ਤਿੰਨ ਜਿਹੜੇ ਹੈਗੇ ਆ ਨੈਸ਼ਨਲ ਪਾਰਟੀਆਂ ਦੇ ਪ੍ਰਧਾਨ ਉੱਥੇ ਪਹੁੰਚ ਗਏ। ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਇਹ ਉਹ ਇਲਾਕਾ ਜਿਹੜਾ ਬੜਾ ਜ਼ਰਖੇਜ਼ ਇਲਾਕਾ ਹੈ। ਇੱਥੇ ਅਨਾਜ ਦੇ ਵੀ ਪੂਰੇ ਭੰਡਾਰੇ ਭਰਪੂਰ ਹੈ, ਬਹੁਤ ਜ਼ਿਆਦਾ ਝੋਨਾ ਹੁੰਦਾ ਹੈ। ਕਿੰਨੇ ਸ਼ੈਲਰ ਆ ਤੁਸੀਂ ਦੇਖੋ ਜਲਾਲਾਬਾਦ ਏਰੀਏ ਦੇ ਵਿੱਚ। ਉੱਥੋਂ ਜਿੰਨੀ ਤੁਹਾਡੀ ਇਕਨੋਮੀ ਮਜ਼ਬੂਤ ਆ, ਉਨੀ ਤੁਹਾਡੀ ਜਿਹੜੀ ਹੈਗੀ ਤਾਕਤ ਮਜ਼ਬੂਤ ਹੈ। ਇੱਥੇ ਅਬੋਹਰ ਦੇ ਵਿੱਚ ਜੇ ਐਡੇ ਵੱਡੇ ਕਾਰੀਗਰ ਬੈਠੇ ਹੈ, ਐਡੇ ਵੱਡੇ ਡਿਜ਼ਾਈਨਰ ਬੈਠੇ ਹੈ, ਜਿਨ੍ਹਾਂ ਦੇ ਕੁੜਤੇ ਪਜਾਮੇ ਜਿਹੜੇ ਆ ਸਾਰੇ ਸੰਸਾਰ ਦੇ ਵਿੱਚ ਮਸ਼ਹੂਰ ਹੈ, ਉੱਥੇ ਦੇ ਜਿਹੜੇ ਲੋਕ ਹੈ, ਇੱਕਦਮ ਤੁਸੀਂ ਦੇਖੋ ਵੀ ਜਿਹੜੀ ਸਿਵਲ ਸੁਸਾਇਟੀ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ upper middle class, upper middle class ਦੇ ਵਿੱਚ ਜਿਹੜਾ ਪ੍ਰੋਟੈਸਟ ਸੀ, ਉਹਨਾਂ ਦੇ ਵਿੱਚ ਜਿਹੜਾ ਜੋਸ਼ ਸੀ, ਉਹ ਏਜੰਸੀਆਂ ਦੀ ਸਾਰੀ ਗੱਲ ਚੰਡੀਗੜ੍ਹ ਪਹੁੰਚਦੀ ਰਹੀ ਹੈ। ਉਹਨੇ ਹਿਲਾ ਕੇ ਰੱਖਤਾ ਸਾਰਾ ਕੁਝ। ਮੋਰ ਓਵਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਮਨ ਅਰੋੜਾ ਜਿਹੜੇ ਸਟੇਟ ਪ੍ਰੈਜ਼ੀਡੈਂਟ ਆ ਆਮ ਆਦਮੀ ਪਾਰਟੀ ਦੀ, ਰਿਸ਼ਤੇਦਾਰੀ ਉਹਨਾਂ ਦੀ ਵੀ ਅਬੋਹਰ ਹੈ। ਔਰ ਅਗਲੀ ਗੱਲ, ਡੀਜੀਪੀ ਸਾਹਿਬ ਦੀ ਰਿਸ਼ਤੇਦਾਰੀ ਵੀ ਅਬੋਹਰ ਹੈ। ਮੈਨੂੰ ਡੀਜੀਪੀ ਸਾਹਿਬ ਦੀ ਰਿਸ਼ਤੇਦਾਰੀ ਦਾ ਵੀ ਪਤਾ ਹੈ ਤੇ ਉਹ ਰਿਸ਼ਤੇਦਾਰਾਂ ਰਾਹੀਂ ਵੀ ਇਨਫੋਰਮੇਸ਼ਨ ਮਿਲਦੀ ਹੈ ਵੀ ਆਹ ਕੀ ਹੋ ਗਿਆ। ਜ਼ਰੂਰ ਉਹਨਾਂ ਨੇ ਗੱਲ ਕੀਤੀ ਹੋਣੀ ਹੈ ਵੀ ਆਹ ਹੋ ਕੀ ਗਿਆ। ਇਸ ਕਰਕੇ ਜਿਹੜਾ ਹੈਗਾ ਨਾ, ਜਿਹੜਾ ਪ੍ਰੈਸ਼ਰ ਹੈ, ਗਰੀਬ ਬੰਦੇ ਦਾ ਪ੍ਰੈਸ਼ਰ ਨਹੀਂ ਹੁੰਦਾ। ਗਰੀਬ ਬੰਦੇ ਦੇ ਮਗਰ ਕੋਈ ਜਾਂਦਾ ਨਹੀਂ, ਗਰੀਬ ਬੰਦੇ ਨੂੰ ਕਦੇ ਕਵਰ ਨਹੀਂ ਕਰਦਾ ਮੀਡੀਆ ਵੀ, ਉੱਥੇ ਟੀਵੀ ਚੈਨਲ ਵੀ ਨਹੀਂ ਜਾਂਦੇ। ਕੋਈ ਇੱਕ ਅੱਧਾ ਬੇਸ਼ੱਕ ਕਹਿ ਦਈਏ ਆਪਾਂ ਜਿਹੜੇ ਹੈਗੇ ਆ ਉਹ ਜਾ ਕੇ ਗਰੀਬਾਂ ਦੀ ਗੱਲ ਕਰਦੇ, ਨਹੀਂ ਤਾਂ ਗੱਲ ਅਮੀਰਾਂ ਦੀ ਹੁੰਦੀ ਹੈ, ਕਿਉਂਕਿ ਉਹ ਬੰਦੇ ਜਿਹੜੇ ਹੈਗੇ ਆ ਉਹ ਮਿਡਲ ਕਲਾਸ ਦੇ ਵਿੱਚੋਂ ਸੀ, ਖਾਂਦੇ ਪੀਂਦੇ ਪਰਿਵਾਰਾਂ ਚੋਂ ਸੀ।
ਉਹਨਾਂ ਦਾ ਜਿੰਨੀ ਜਿੰਨੀ ਉਹਨਾਂ ਦਾ ਵੇਟ ਸੁਸਾਇਟੀ ਦੇ ਵਿੱਚ ਹੈ, ਉਹਨਾਂ ਵੇਟ ਪੁਲਿਸ ਦੇ ਉੱਤੇ ਵੀ ਪਿਆ ਫਿਰ।
ਪਰ ਹਾਲੇ ਤੱਕ ਮੇਨ ਸ਼ੂਟਰਾਂ ਦਾ ਨਾਮ ਫੜੇ ਜਾਣਾ, ਇਹਨੂੰ ਕਿਤੇ ਨਾ ਕਿਤੇ ਫੇਲੀਅਰ ਮੰਨਦੇ ਹੋ? ਇਹਨੂੰ ਕੀ ਮੰਨਦੇ ਹੋ? ਕਿਉਂਕਿ ਜਿਹੜੇ ਜਿਵੇਂ ਹੁਣ ਇਹ ਤਾਂ ਪਤਾ ਕਿ ਉਹ ਦੋ ਨਾਲ ਇਨਵੋਲਵ ਸੀ, ਪੁਲਿਸ ਵੀ ਕਹਿੰਦੀ ਆ, ਸੀਸੀਟੀਵੀ ਫੁਟੇਜ ਵੀ ਆਈ ਕਿ ਇਹਨਾਂ ਦੋਹਾਂ ਨੇ ਆਪਣੀ ਸਵਿਫਟ ਗੱਡੀ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਅੱਗੇ ਕਿਤੇ ਨਾ ਕਿਤੇ ਲਿਜਾ ਕੇ ਛੱਡਿਆ, ਜਾਂ ਫਿਰ ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਕੀ ਪੁਲਿਸ ਹਜੇ ਤੱਕ ਉਹਨਾਂ ਪਤਾ ਨਹੀਂ ਕਰ ਸਕੀ, ਜਾਂ ਕਤਲ ਹੋਏ ਨੂੰ ਇੰਨੇ ਦਿਨ ਹੋ ਚੱਲੇ ਨੇ ਪਰ ਹਾਲੇ ਤੱਕ ਮੇਨ ਸ਼ੂਟਰ ਜਿਹੜੇ ਮੇਨ ਤਿੰਨ ਸੀ ਉਹਨਾਂ ਦਾ ਹਾਲੇ ਤੱਕ ਪੁਲਿਸ ਦੇ ਹੱਥ ਨਾ ਆਉਣਾ, ਫੜਿਆ ਨਾ ਜਾਣਾ, ਇਹ ਇਸ਼ਾਰਾ ਕਿੱਧਰ ਵੱਲ ਕਰਦਾ?
ਦੇਖੋ, ਜਿਹੜੇ ਉਹ ਬੰਦੇ ਆ, ਜਿਹੜੇ ਸ਼ੂਟਰ ਆ, ਸ਼ੂਟਰ ਸਧਾਰਨ ਨਹੀਂ ਹੈਗੇ, ਕਿਉਂਕਿ ਜਿਹੜੀਆਂ ਅੱਗੇ ਪਿੱਛੇ ਉਹਨਾਂ ਦੀਆਂ ਦੋ ਟਵੀਟ ਆਏ ਹੈ, ਉਹਨਾਂ ਟਵੀਟਾਂ ਨੂੰ ਦੇਖ ਲਓ।
ਹੂੰ ਬਿਲਕੁਲ।
ਪਹਿਲੇ ਟਵੀਟ ਦੇ ਵਿੱਚ ਤਾਂ ਜਿੱਦੇ ਉਹ ਮਾਰੇ ਗਏ ਆ ਮੁੰਡੇ, ਉਹਨਾਂ ਨੇ ਕਿਹਾ ਕਿ ਇਹ ਬੰਦੇ ਸਾਡੇ ਸੀ, ਲੇਕਿਨ ਇਹ ਮਾਰਨ ਦੇ ਵਿੱਚ ਹੈ ਨਹੀਂ ਸੀ, ਇਹ ਸ਼ੂਟ ਕਰਨ ਦੇ ਵਿੱਚ ਹੈ ਨਹੀਂ ਸੀ, ਸ਼ੂਟਰ ਬੰਦੇ ਸਾਡੇ ਨਿਕਲ ਚੁੱਕੇ ਇੱਥੋਂ।
ਹੂੰ ਬਿਲਕੁਲ। ਹੂੰ ਹੂੰ
ਜਿਹੜੇ ਬੰਦੇ ਉੱਥੋਂ ਨਿਕਲ ਗਏ ਆ, ਇਹ ਬੰਦੇ ਜਿਹੜੇ ਹੈਗੇ, ਕਿਉਂਕਿ ਇਹਨਾਂ ਨੂੰ ਇੰਨਾ ਕਿ ਇਹਨਾਂ ਨੇ ਸੋਚਿਆ ਉਹਨਾਂ ਵੀ ਸਾਡਾ ਕੰਮ ਤਾਂ ਇੰਨਾ ਸੀ, ਅਸੀਂ ਉਹਨਾਂ ਨੂੰ ਲੈ ਆਏ ਆ, ਕੱਢ ਲੈਂਦਾ।
ਹਾਂ
ਸ਼ਾਇਦ ਉਹਨਾਂ ਨੇ ਸੋਚਿਆ ਨਾ ਹੋਵੇ ਪੁਲਿਸ ਸਾਡੇ ਤੱਕ ਚਲੀ ਜਾਊਗੀ, ਲੇਕਿਨ ਪੁਲਿਸ ਜਿਹੜੀ ਟੈਕਨੋਲੋਜੀ ਨਾਲ ਅੱਜ ਕੱਲ੍ਹ ਜਿਹੜੀ ਜਾਂਚ ਹੁੰਦੀ ਹੈ ਨਾ, ਟੈਕਨੋਲੋਜੀ ਨਾਲ ਪਤਾ ਲੱਗ ਜਾਂਦਾ ਕੌਣ ਬੰਦਾ ਕਿੱਥੇ ਹੈ।
ਹੂੰ ਹੂੰ
ਹਰ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਹੈ, ਮੋਬਾਈਲ ਤਾਂ ਤੁਹਾਡੀ ਲੋਕੇਸ਼ਨ ਨਾਲ ਦੀ ਨਾਲ ਦੱਸ ਦਿੰਦਾ ਕਿੰਨੇ ਬੰਦੇ ਉੱਥੇ ਨਵੇਂ ਆਏ, ਕਿੰਨੇ ਦੋ ਬੰਦੇ ਜੇ ਪਟਿਆਲੇ ਤੋਂ ਆਉਂਦੇ ਆ, ਇੱਕ ਮਰਦਾਂ ਵਾਲਾ ਪਿੰਡ ਹੈ ਤੇ ਕੋਈ ਹੋਰ ਆ ਪਟਿਆਲੇ ਦਾ ਪ੍ਰੋਪਰ ਪਿੰਡ ਹੈ, ਉਹਦੇ ਤੋਂ ਨਾਲ ਦੀ ਨਾਲ ਹੀ ਸਾਰਾ ਕੁਛ ਉਹਨਾਂ ਨੇ ਐਨਾਲਿਸਿਸ ਕਰ ਲਿਆ ਉਹਨਾਂ ਵੀ ਇਹ ਬੰਦੇ ਆ ਕੇ ਫੜ ਕੇ ਦੋ ਮਾਰੇ ਜਾਂ ਉਹਨਾਂ ਦੇ ਜੂਤ ਤੇ ਹੋਏ, ਮੰਨ ਗਏ ਅਗਲੇ ਵੀ ਅਸੀਂ ਲੈ ਕੇ ਆਏ।
ਹੂੰ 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 ਹੂੰ
ਲੇਕਿਨ ਇਹ ਬੰਦੇ ਮੇਰੇ ਖਿਆਲ ਨਾਲ ਦੂਰ ਨਿਕਲ ਗਏ, ਕਿਉਂਕਿ ਇਹ ਵੀ ਗੱਲ ਮੈਨੂੰ ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਹਿਣ ਦੇ ਵਿੱਚ ਕਿ ਜਿਹੜੇ ਲਾਰੈਂਸ ਬਿਸ਼ਨੋਈ ਹੈ, ਲਾਰੈਂਸ ਬਿਸ਼ਨੋਈ ਨੂੰ ਸਟੇਟ ਦੇ ਇੱਕ ਹਿੱਸੇ ਦੀ ਪ੍ਰੋਟੈਕਸ਼ਨ ਹੈਗੀ ਹੈ।
ਹੂੰ
ਜੇ ਲਾਰੈਂਸ ਬਿਸ਼ਨੋਈ ਨੂੰ ਸਾਬਰਮਤੀ ਜੇਲ੍ਹ ਜਿਹੜੀ ਅਹਿਮਦਾਬਾਦ ਦੇ ਵਿੱਚ ਹੈ ਉੱਥੇ ਰੱਖਿਆ, ਇੱਕ ਸੀ ਆਰ ਪੀ ਜਿਹੜੀ ਹੈ ਕ੍ਰਿਮੀਨਲ ਪ੍ਰੋਸੀਜਰ ਕੋਡ ਦੀ ਇੱਕ ਮਤਲਬ ਜਿਹੜੀ ਹੈ ਧਾਰਾ ਦਾ ਜ਼ਿਕਰ ਕਰਕੇ ਬੰਦੇ ਦੀ ਜਾਨ ਬਚਾਉਣ ਲਈ ਇਹਨੂੰ ਇੱਥੇ ਰੱਖਣਾ ਜ਼ਰੂਰੀ ਹੈ।
ਹੂੰ ਹੂੰ
ਜੇ ਉਹਨੂੰ ਉੱਥੇ ਰੱਖਿਆ ਹੋਇਆ ਹੈ ਤਾਂ ਉਹ ਵੀ ਤਾਂ ਕਿਸੇ ਰੱਖਿਆ ਨਾ ਕਿ ਸਟੇਟ ਪਾਵਰ ਨਹੀਂ ਰੱਖਿਆ, ਕੇਂਦਰ ਨਹੀਂ ਰੱਖਿਆ ਉੱਥੇ, ਕੇਂਦਰ ਤੋਂ ਬਗੈਰ ਤਾਂ ਹੈ ਨਹੀਂ।
ਹੂੰ
ਤੇ ਜੇ ਉਹ ਬੰਦਾ ਜੇਲ੍ਹ ਦੇ ਵਿੱਚ ਬੈਠ ਕੇ
ਹੂੰ
ਤੁਹਾਡਾ ਭੱਟੀ ਜਿਹੜਾ ਪਾਕਿਸਤਾਨ ਦਾ ਗੈਂਗਸਟਰ ਉਹਦੇ ਨਾਲ ਗੱਲਬਾਤ ਕਰ ਸਕਦਾ ਹੈ, ਜੇ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਕੰਟਰੋਲ ਕਰ ਸਕਦਾ ਆਪਣੇ ਸਾਰੇ ਮਾਮਲੇ ਨੂੰ, ਸਲਮਾਨ ਖਾਨ ਵਰਗੇ ਵਰਗੇ ਬੰਦਿਆਂ ਤੇ ਅਟੈਕ ਕਰ ਸਕਦਾ ਹੈ, ਉਹ ਬੰਦਾ ਕਿੰਨਾ ਪਾਵਰਫੁੱਲ ਹੈ ਕਿ ਜਦੋਂ ਪੰਜਾਬ ਦੇ ਵਿੱਚ ਆਉਂਦਾ ਤੇ ਪੰਜਾਬ ਦੇ ਇੱਕ ਥਾਣੇ ਦੇ ਵਿੱਚ ਉਹਦੀ interview ਵੀ ਹੋਈ ਜਾਂਦੀ ਹੈ ਲਾਈਵ।
ਕਰ ਸਕਦਾ ਬਿਲਕੁਲ। ਹੂੰ ਬਿਲਕੁਲ।
ਇਸ ਕਰਕੇ ਜਿਹੜੇ ਹੈਗੇ ਉਹ ਜਿਹੜੇ ਬੰਦੇ ਉਹਨਾਂ ਨਾਲ ਕੰਮ ਕਰਨ ਵਾਲੇ ਬੰਦੇ ਆ, ਉਹਨਾਂ ਦੇ ਸ਼ੂਟਰ ਹੈ, ਉਹਨਾਂ ਨੂੰ ਬਚਾਉਣ ਵਾਸਤੇ ਵੀ ਉਹਨਾਂ ਕੋਲ ਕਿੰਨੇ ਸਾਧਨ ਨੇ।
ਤੇ ਫਿਰ ਜੇਕਰ ਇੱਕ ਐਫ ਆਈ ਆਰ ਨੂੰ ਮੰਨਿਆ ਜਾਵੇ ਤਾਂ ਇਸ ਨੂੰ ਫਿਰ ਐਨਕਾਊਂਟਰ ਕਿਹਾ ਜਾ ਸਕਦਾ ਹੈ?
ਇਨਕਾਊਂਟਰ ਐਫ ਆਈ ਆਰ ਨੂੰ ਜਿਹੜਾ ਹੈਗਾ ਐਫ ਆਈ ਆਰ ਕਹਿੰਦੇ ਨਹੀਂ ਤਾਂ ਐਫ ਆਈ ਆਰ ਕਹਿੰਦੇ ਕਿ ਉਹ ਇਨਕਾਊਂਟਰ ਨਹੀਂ, ਉਹ ਤਾਂ ਉਹਨਾਂ ਦੇ ਆਪਣੇ ਬੰਦਿਆਂ ਤੋਂ ਮਾਰਿਆ ਗਿਆ।
ਹਾਂ ਬਿਲਕੁਲ।
ਲੇਕਿਨ ਐਫ ਆਈ ਆਰ ਇਕੱਲਾ ਕੁਛ ਨਹੀਂ ਨਾ, ਜਿਹੜੀ ਜਿਹੜੀ ਡੀ ਆਈ ਜੀ ਸਾਹਿਬ ਕਹਿੰਦੇ ਕਿ ਹਾਂ ਗੋਲੀਆਂ ਜਿਹੜੀਆਂ ਦੋਨਾਂ ਪਾਸੇ ਤੋਂ ਵੱਜੀਆਂ, ਕ੍ਰਾਸ ਫਾਇਰਿੰਗ ਹੋਈ ਹੈ, ਕਰਾਸ ਇੱਕ ਪਾਸੇ ਕ੍ਰਾਸ ਫਾਇਰਿੰਗ, ਇੱਕ ਪਾਸੇ ਜਿਹੜੇ ਹੈਗੇ ਉਹਨਾਂ ਨੇ ਜਿਹੜੇ ਗੈਂਗਸਟਰਾਂ ਨੇ ਉਹਨਾਂ ਨੂੰ ਮਾਰਤਾ।
ਹਾਂ ਹਾਂ
ਇਹ ਕੰਟਰਡਿਕਸ਼ਨ ਜਿਹੜੀ ਹੈ ਨਾ, ਅਸਲ ਦੇ ਵਿੱਚ ਕ੍ਰਿਮੀਨਲ ਜਿਹੜਾ ਸਿਸਟਮ ਹੈ ਨਾ, ਕ੍ਰਿਮੀਨਲ ਸਿਸਟਮ ਦੇ ਵਿੱਚ ਕੰਟਰਾਡਿਕਸ਼ਨ ਬਹੁਤ ਕੁਝ ਕਰਦੀ ਹੈ।
ਹੂੰ
ਕੰਟਰਾਡਿਕਸ਼ਨ ਦਸ ਕਤਲਾਂ ਦੇ ਦੋਸ਼ੀ ਨੂੰ ਮਾਫ ਕਰਵਾ ਦਿੰਦੀ ਹੈ, ਤੇ ਜਦੋਂ ਤੁਹਾਡੇ ਤਫਤੀਸ਼ੀ ਅਫਸਰ ਦੇ ਜਾਂ ਜਿਹੜਾ ਬੰਦਾ ਜਿਹਨੇ ਜਿਹੜਾ ਉਹ ਤਾਂ ਤਫਤੀਸ਼ੀ ਅਫਸਰ ਵੀ ਹੈ, ਉਹ ਲੀਡ ਵੀ ਕਰਦਾ ਉਸ ਫੋਰਸ ਨੂੰ, ਜਿਹੜੀ ਫੋਰਸ ਫੜ ਕੇ ਆਉਂਦੀ, ਜਿਹੜੀ ਫੋਰਸ ਦੇ ਉੱਤੇ ਇਲਜ਼ਾਮ ਲੱਗਦਾ ਕਿ ਉਹਨਾਂ ਨੇ ਜੀ ਉਹ ਬੰਦੇ ਫੜ ਕੇ ਮਾਰਤੇ, ਤੇ ਉੱਥੇ ਜੇ ਉਹਨਾਂ ਦੀ ਕੰਟਰਾਡਿਕਸ਼ਨ ਆਉਂਦੀ ਹੈ, ਐਫ ਆਈ ਆਰ ਦੀ ਹੋਰ ਹੈ, ਡੀ ਆਈ ਜੀ ਦੀ ਹੋਰ ਹੈ, ਤੇ ਗੱਲ ਨੈਗੇਟਿਵ ਵੀ ਜਾ ਸਕਦੀ।
ਹੂੰ ਹੂੰ ਬਿਲਕੁਲ। ਹੂੰ ਅੱਛਾ, ਇਸ ਚੀਜ਼ ਦੇ ਨਾਲ ਹੀ ਇੱਕ ਚਰਚਾ, ਇੱਕ ਧਾਰਨਾ ਹੋਰ ਵੀ ਚੱਲਦੀ ਆ, ਉਹ ਇਹ ਚੱਲਦੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਪਿਛਲੇ ਸਮੇਂ ਤੋਂ ਐਨਕਾਊਂਟਰ ਜਿਹੜੇ ਆ ਉਹ ਹੋ ਰਹੇ ਨੇ, ਉਹ ਇਹ ਕਹਿ ਰਹੇ ਕਿ ਪੰਜਾਬ ਕਿਤੇ ਨਾ ਕਿਤੇ ਪੁਲਿਸ ਸਟੇਟ ਵੱਲ ਵੱਧਦਾ ਜਾ ਰਿਹਾ। ਤੁਸੀਂ ਇਸ ਚਰਚਾ ਦੇ ਨਾਲ, ਇਸ ਧਾਰਨਾ ਕਿੰਨੇ ਕੁ ਸਹਿਮਤ ਹੋ ਕਿ ਵਾਕਿਆ ਦੇ ਵਿੱਚ ਪੁਲਿਸ ਪੰਜਾਬ ਪੁਲਿਸ ਸਟੇਟ ਵੱਲ ਵੱਧਦਾ ਜਾ ਰਿਹਾ?
ਵਾਧਾ ਕੀ ਹੈ, ਪੰਜਾਬ ਪੁਲਿਸ ਸਟੇਟ ਬਣ ਚੁੱਕੇ।
ਹੂੰ
ਪੁਲਿਸ ਸਟੇਟ ਕੀ ਹੁੰਦੀ ਹੈ? ਜਦੋਂ ਪੁਲਿਸ ਦੀ ਚੱਲਦੀ ਹੈ, ਕਾਨੂੰਨ ਬਾਉਣਾ ਪੈ ਜਾਂਦਾ ਹੈ।
ਹੂੰ
ਇੱਕੋ ਗੱਲ ਦੇਖੋ, ਮੈਂ ਇੱਕੋ ਮਿਸਾਲ ਦੇਊਂ ਤੁਹਾਨੂੰ। ਅੱਜ ਦੀਆਂ ਅਖਬਾਰਾਂ 'ਚ ਖਬਰ ਲੱਗੀ ਹੈ ਕਿ ਬਿਕਰਮ ਮਜੀਠੀਆ ਦੀ ਪੇਸ਼ੀ ਦੌਰਾਨ ਜਿਹੜੀ ਧੱਕਾ ਮੁੱਕੀ ਹੋਈ ਹੈ ਪੁਲਿਸ ਦੀ, ਉੱਥੇ ਪੁਲਿਸ ਦਾ ਪੱਖ ਆਇਆ।
ਹੂੰ
ਜੇ ਕਚਹਿਰੀ 'ਚ ਬੰਦੇ ਨੂੰ ਪੇਸ਼ ਕੀਤਾ ਜਾ ਰਿਹਾ ਹੈ ਔਰ ਕਹਿੰਦੇ ਰੌਲਾ ਕਿੱਥੋਂ ਪਿਆ? ਰੌਲਾ ਇਸ ਕਰਕੇ ਪਿਆ ਵੀ ਸੈਸ਼ਨ ਜੱਜ ਨੇ ਜਾਂ ਜਿਹੜੇ ਜੁਡੀਸ਼ੀਅਲ ਆਫੀਸਰ ਸੀ ਉਹਨਾਂ ਨੇ ਕਹਿਤਾ ਜੀ ਭਾਈ ਜਿਹੜਾ ਪਿਛਲਾ ਗੇਟ ਹੈ ਇੱਥੋਂ ਦੀ ਕੋਈ ਆਵੇ ਨਾ, ਉਹਨੂੰ ਲੌਕ ਕਰ ਦਿਓ।
ਹੂੰ
ਕਰਮਚਾਰੀਆਂ ਨੇ ਲੌਕ ਕਰਤਾ, ਪੁਲਿਸ ਉਧਰ ਦੀ ਬਿਕਰਮ ਮਜੀਠੀਆ ਨੂੰ ਲੈ ਕੇ ਚਲੀ ਗਈ। ਉਹ ਕਹਿੰਦੇ ਜੀ ਖੋਲੋ, ਉਹ ਕਹਿੰਦੇ ਜੀ ਖੋਲਦੇ ਨਹੀਂ, ਸਾਨੂੰ ਤਾਂ ਜੱਜ ਸਾਹਿਬ ਦਾ ਹੁਕਮ ਹੈ।
ਹੂੰ
ਉੱਥੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਧੱਕਾ ਮੁੱਕੀ ਹੋ ਗਈ।
ਹੂੰ
ਉਹ ਧੱਕਾ ਮੁੱਕੀ ਦਾ ਮਾਮਲਾ ਕੋਰਟ ਕੋਲੇ ਫਿਰ ਪਹੁੰਚ ਗਿਆ, ਤੇ ਜੇ ਉਹ ਉਹਨਾਂ ਦੀ ਸਫਾਈ ਆ ਗਈ, ਜੇ ਅਦਾਲਤ ਦੇ ਵਿੱਚ ਵੀ ਜਾ ਕੇ ਪੁਲਿਸ ਜਿਹੜੀ ਹੈਗੀ ਆਪਦੀ ਦਾਦਾਗਿਰੀ ਦਿਖਾਉਂਦੀ ਹੈ, ਫਿਰ ਤੁਸੀਂ ਕੀ ਕਹੋਗੇ?
ਹੂੰ ਹੂੰ
ਹੋਰ ਕੀ ਪੁਲਿਸ ਸਟੇਟ ਹੁੰਦੀ ਹੈ? ਪੁਲਿਸ ਸਟੇਟ ਉਦੋਂ ਹੀ ਹੁੰਦੀ ਹੈ ਜਦੋਂ ਕਾਨੂੰਨ ਨੀਚੇ ਪੈ ਜਾਏ ਤੇ ਪੁਲਿਸ ਉੱਪਰ ਹੋਏ।
ਤੁਹਾਨੂੰ ਨਹੀਂ ਲੱਗਦਾ ਕਿ ਫਿਰ ਇਹ ਪੰਜਾਬ ਦੇ ਲਈ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਭਵਿੱਖ ਦੇ ਲਈ ਨੁਕਸਾਨਦਾਇਕ ਆ?
ਬਹੁਤ ਖਤਰਨਾਕ ਸਾਬਤ ਹੋਊ। ਪੰਜਾਬ ਪਹਿਲਾਂ ਬੜਾ ਖਮਿਆਜਾ ਭੁਗਤ ਚੁੱਕਿਆ ਹੈ।
ਹੂੰ
ਜਦੋਂ ਪੁਲਿਸ ਸਟੇਟ ਆਪਣੇ ਰੰਗ ਦੇ ਵਿੱਚ ਆ ਗਈ ਸੀ, ਪੂਰੀ ਆ ਗਈ ਸੀ, ਉਦੋਂ ਬਗਾਵਤਾਂ ਹੁੰਦੀਆਂ, ਉਦੋਂ ਬਾਗੀ ਪੈਦਾ ਹੁੰਦੇ ਹੈ, ਉਦੋਂ ਜਿਹੜੇ ਹੈਗੇ ਹਿਊਮਨ ਬੰਬ ਪੈਦਾ ਹੁੰਦੇ।
ਹੂੰ ਹੂੰ
ਬੇਅੰਤ ਸਿੰਘ ਦਾ ਕਤਲ ਉਹ ਉਦੋਂ ਹੋਇਆ ਸੀ ਜਦੋਂ ਉਹਨਾਂ ਨੇ, ਉਹ ਤਾਂ ਕਹਿ ਰਹੇ ਹੈ, ਤੁਸੀਂ ਬਲਵੰਤ ਸਿੰਘ ਰਾਜੋਆਣਾ ਨੂੰ ਕਹੋ, ਕਹਿੰਦੇ ਵੀ ਅਸੀਂ ਤਾਂ ਮਾਰੇ ਹੀ ਇਸ ਕਰਕੇ ਸੀ ਬੇਅੰਤ ਸਿੰਘ ਨੂੰ ਕਿ ਪੁਲਿਸ ਸਟੇਟ ਦਾ ਖਾਤਮਾ ਕਰਨਾ।
ਬਿਲਕੁਲ। ਹੂੰ
ਉਹ ਤੋਂ ਬਾਅਦ ਫਿਰ ਐਨਕਾਊਂਟਰ ਹੋਣੋਂ ਕਿਵੇਂ ਹਟ ਗਏ ਸੀ, ਮੁਕਾਬਲੇ ਹੁਣ ਹਟ ਗਏ ਸੀ ਨਾ।
ਹੂੰ ਹੂੰ ਬਿਲਕੁਲ।
ਇਹ ਉਹ ਕਹਿੰਦੇ ਵੀ ਅਸੀਂ ਤਾਂ ਇਹ ਜਿਹੜੇ ਮਰਨੀ ਇਸ ਕਰਕੇ ਮੰਡਿਆ ਸੀ ਵੀ ਜੋ ਮਰਜ਼ੀ ਹੋ ਜੇ, ਹਿਊਮਨ ਬੰਬ ਬਣੇ ਦਿਲਾਵਰ ਸਿੰਘ ਤਾਂ ਸੀ।
ਹੂੰ ਹੂੰ
ਅਗਰ ਦਿਲਾਵਰ ਸਿੰਘ ਅਸਫਲ ਹੋ ਜਾਂਦਾ ਤੇ ਇਹ ਕੰਮ ਫਿਰ ਉਹਨੇ ਕਰਨਾ ਸੀ, ਬਲਵੰਤ ਸਿੰਘ ਰਾਜੋਆਣਾ ਨੇ ਨਹੀਂ ਕਰਨਾ ਸੀ।
ਹੂੰ
ਬਲਵੰਤ ਸਿੰਘ ਰਾਜੋਆਣਾ ਦਾ ਜਿਉਂਦਾ ਬੈਠਾ,
ਹੂੰ ਬਿਲਕੁਲ।
ਠੀਕ ਹੈ ਨਾ। ਇਹ ਇਹੀ ਚੀਜ਼ ਹੈ ਨਾ, ਇੱਕ ਪੁਲਿਸ ਸਟੇਟ ਬਣਨਾ ਜਿਹੜਾ ਕਿਸੇ ਸਟੇਟ ਦਾ ਬੜਾ ਖਤਰਨਾਕ ਹੁੰਦਾ ਹੈ।
ਪਰ ਇਸ ਚੀਜ਼ ਦੇ ਉੱਪਰ ਵਿਰੋਧੀ ਧਿਰਾਂ ਦੀ ਲੀਡਰਾਂ ਦੀ ਚੁੱਪੀ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਬੁੱਧੀਜੀਵੀ ਬੋਲਦੇ ਨੇ, ਪੱਤਰਕਾਰ ਭਾਈਚਾਰਾ ਉਹ ਜਿਹੜਾ ਇਸ ਚੀਜ਼ ਦੇ ਉੱਪਰ ਜ਼ਰੂਰ ਬੋਲਦਾ ਆ, ਚਰਚਾਵਾਂ ਆਮ ਹੁੰਦੀਆਂ ਨੇ, ਆਮ ਸਟੇਜਾਂ ਤੋਂ ਬੁੱਧੀਜੀਵੀਆਂ ਦੇ ਵੱਲੋਂ ਬੋਲਿਆ ਜਾਂਦਾ ਆ, ਪਰ ਇਸ ਚੀਜ਼ ਦੇ ਉੱਪਰ ਵਿਰੋਧੀ ਧਿਰਾਂ ਦਾ ਚੁੱਪ ਹੋਣਾ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਵਿਰੋਧੀ ਧਿਰਾਂ ਜਿਹੜੇ ਸਾਡੇ ਲੈਜਿਸਲੇਟਰ ਹੈ ਜਾਂ ਜਿਹੜੇ ਸਾਡੇ ਲੀਡਰ ਹੈ, ਲੀਡਰ ਜਦੋਂ ਹਰਾਮ ਦੀਆਂ ਕਮਾਈਆਂ ਕਰਨ ਲੱਗ ਜਾਣ, ਉਹਨਾਂ 'ਚ ਜੁਰਤ ਨਹੀਂ ਰਹਿੰਦੀ, ਉਹ ਫਿਰ ਡਰ ਜਾਂਦੇ ਆ ਜਦੋਂ ਦੂਜੀ ਸਰਕਾਰ ਆਉਂਦੀ ਹੈ।
ਹੂੰ
ਇਸ ਵੇਲੇ ਜਿਹੜੇ ਆਪਾਂ ਦੇਖੀ ਸਾਡੇ ਸਾਹਮਣੇ ਜਿਹੜੇ ਜਿੰਨੇ ਕੁ ਬੰਦੇ ਹੈਗੇ ਬੋਲਣ ਵਾਲੇ, ਉਹਨਾਂ ਦੇ ਵਿੱਚੋਂ ਇੱਕੋ ਇੱਕ ਹੈ ਜਿਹਨੂੰ ਅਸੀਂ ਕਹਿ ਸਕਦੇ ਹਾਂ ਸੁਖਪਾਲ ਖਹਿਰਾ। ਉਹਦੇ ਤੇ ਸਾਰੇ ਫਾਰਮੂਲੇ ਲਾ ਕੇ ਦੇਖ ਲਏ, ਈਡੀ ਵਾਲਾ ਫਾਰਮੂਲਾ ਉਹਦੇ ਤੇ ਲਾ ਕੇ ਦੇਖ ਲਿਆ, ਐਨਡੀਪੀਐਸ ਦਾ ਕੇਸ ਉਹਦੇ ਤੇ ਹੋ ਗਿਆ, ਫੜ ਕੇ ਉਹਨੂੰ ਜੇਲ੍ਹ 'ਚ ਸੁੱਟਤਾ। ਲੇਕਿਨ ਜਿੱਥੇ ਧੱਕਾ ਹੁੰਦਾ ਉਹ ਜਾਂਦਾ ਹੈ। ਉਹ ਬਿਕਰਮ ਮਜੀਠੀਆ ਦਾ ਵਿਰੋਧੀ ਸੀ, ਉਹ ਬਿਕਰਮ ਮਜੀਠੀਆ ਦੇ ਘਰੇ ਵੀ ਗਏ।
ਹੂੰ ਬਿਲਕੁਲ, ਉੱਥੇ ਵੀ ਗਏ।
ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਨਾਲ ਨਹੀਂ ਉਹਦੀ ਬਣਦੀ ਸੀ, ਉਹ ਉੱਥੇ ਵੀ ਗਏ।
ਜਾਂ ਦੂਜਾ ਕਾਂਗਰਸ ਪਾਰਟੀ ਦੇ ਵਿੱਚ ਦੂਜਾ ਬੰਦਾ ਦੇਖਣਾ ਹੋਵੇ ਤਾਂ ਮੈਨੂੰ ਮਾੜੀ ਮੋਟੀ ਜੁਰਤ ਜਿਹੜੀ ਆ ਪ੍ਰਗਟ ਸਿੰਘ ਚ ਲੱਗਦੀ ਹੈ, ਵੇਲੇ ਕੁ ਵੇਲੇ ਉਹ ਬੋਲ ਲੈਂਦਾ।
ਹੂੰ ਹੂੰ
ਬਾਕੀ ਤੁਸੀਂ ਇਹ ਦੱਸੋ ਵੀ ਇਹਨਾਂ ਐਮਐਲਏ ਦੇ ਵਿੱਚ ਕਿਹਦੇ ਚ ਕਿੰਨੀ ਕੁ ਜਾਨ ਹੈ ਬੋਲੇ ਕਿ ਉਹ ਉਹੀ ਹੈ ਨਾ, ਅਸੈਂਬਲੀ ਦੇ ਵਿੱਚ ਭਗਵੰਤ ਮਾਨ ਕਲਾਕਾਰ ਹੈ, ਉਹਨੂੰ ਕਲਾ ਦੇ ਜੌਹਰ ਦਿਖਾਉਣੇ ਆਉਂਦੇ ਹੈ।
ਹੂੰ ਹੂੰ
ਉਹ ਕਹਿੰਦਾ ਅੱਛਾ ਤੂੰ ਆ ਪਈ ਹੈ ਫਾਈਲ ਚੱਕ ਲਿਆਉਂ, ਤੇ ਨਾਲ ਦੀ ਨਾਲ ਠੰਡੇ ਪੈ ਜਾਂਦੇ ਹੈ।
ਹਾਂ
ਉਹਦੇ 'ਚ ਇਹ ਹੈ ਨਾ ਕਿ ਜਿਹੜਾ ਮਲੰਗ ਬੰਦਾ ਹੁੰਦਾ, ਮਲੰਗ ਬੰਦੇ ਦਾ ਕੀ ਕੀ ਕਰ ਲਓਗੇ ਤੁਸੀਂ, ਮੈਨੂੰ ਫੜ ਕੇ ਜੇਲ੍ਹ ਚ ਲੈ ਜਾਓ।
ਹਾਂ
ਉਹ ਪਰ ਬੜੀ ਪੁਰਾਣੀ ਕਹਾਣੀ ਹੈ ਨਾ ਵੀ ਇੱਕ ਮਲੰਗ ਆਦਮੀ ਸੀਗਾ, ਉਹ ਆਪਦਾ ਆਰਾਮ ਨਾਲ ਪਿਆ, ਉਹਦੇ ਕੋਲੇ ਆਇਆ ਕੋਈ ਤੁਹਾਡੇ ਵਰਗਾ ਸਿਆਣਾ ਬੰਦਾ, ਕਹਿੰਦਾ ਕੰਮ ਕਰ ਲਿਆ ਕਰ।
ਹਾਂ ਹਾਂ ਹੂੰ
ਕਹਿੰਦਾ ਕੀ ਕਰਾਂ? ਕਹਿੰਦਾ ਆਂਡੇ ਵੇਚ ਲਿਆ ਕਰ। ਕਹਿੰਦਾ ਫੇਰ? ਕਹਿੰਦਾ ਆਂਡਿਆਂ ਤੋਂ ਕੁਕੜੀਆਂ ਲੈ ਲਈ। ਕਹਿੰਦਾ ਫੇਰ? ਕੁਕੜੀਆਂ ਤੋਂ ਬਾਅਦ ਕਹਿੰਦਾ ਫਿਰ ਕਿਸ਼ਤੀ ਲੈ ਲਈ, ਲੋਕਾਂ ਨੂੰ ਟਪਾ ਲਿਆ ਕਰੀ। ਕਹਿੰਦਾ ਫੇਰ? ਫਿਰ ਕਹਿੰਦਾ ਤੂੰ ਐਂ ਕਰੀ ਯਾਰ, ਕੋਈ ਇੰਜਣ ਵਾਲੀ ਕਿਸ਼ਤੀ ਲੈ ਲਈ। ਕਹਿੰਦਾ ਫੇਰ? ਫਿਰ ਕਹਿੰਦਾ ਤੂੰ ਸਮੁੰਦਰੀ ਜਹਾਜ਼ ਲੈ ਲਈ। ਕਹਿੰਦਾ ਫੇਰ? ਕਹਿੰਦਾ ਫਿਰ ਤੂੰ ਆਰਾਮ ਕਰੀ। ਕਹਿੰਦਾ ਮੈਂ ਕਿਹੜਾ ਮੂੰਹ ਲੱਗਾ ਫਿਰ ਤਾਂ ਆਰਾਮ ਤਾਂ ਕਰੀ ਜਾਣਾ। ਜਿਹੜੇ ਜਿਹੜਾ ਇੰਨਾ ਕੁਛ ਕਰਕੇ ਜਿਹੜਾ ਮਲੰਗ ਬੰਦਾ ਨਾ, ਜਿਹਨੂੰ ਜਿਹਨੂੰ ਜਾਂ ਤਾਂ ਜਿਹਦੇ ਕੋਲ ਕਮਿਟਮੈਂਟ ਹੈ ਉਹ ਬੰਦਾ ਲੜ ਸਕਦਾ ਹੈ, ਜਾਂ ਜਿਹਦੇ ਕੋਲ ਕੱਖ ਨਹੀਂ ਕਿ ਮੈਨੂੰ ਜੇਲ੍ਹ 'ਚ ਫਿਰਦਾ, ਮੈਂ ਰੇਲ 'ਚ ਫਿਰਦਾ, ਕੀ ਰੋਟੀਆਂ ਹੀ ਖਾਣੀਆਂ, ਜਿੱਥੇ ਮਰਜ਼ੀ ਲੈ ਜਾਓ, ਉਹ ਬੰਦੇ ਲੜ ਸਕਦੇ ਆ।
ਇੰਨਾ ਕੁਝ ਕਰਕੇ ਵੀ। ਹੂੰ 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 ਹਾਂ
ਜਿਹੜੇ ਬੰਦਿਆਂ ਦੇ ਕਰੀਜਾਂ ਨਹੀਂ ਨਾ ਟੁੱਟਣ ਦਿੰਦੇ, ਉਹ ਲੜ ਨਹੀਂ ਸਕਦੇ, ਉਹ ਹਕੂਮਤ ਦਾ ਤਪ ਤੇ ਝੱਲ ਨਹੀਂ ਸਕਦੇ, ਉਹਨਾਂ ਨੂੰ ਫਿਰ ਨੀਵੀਂ ਪਾਉਣੀ ਪੈਂਦੀ ਹੈ।
ਜੀ ਚਲੋ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।